ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਬਸ ਤੋਂ ਕੀ ਹਾਲ ਆ?
ਹੂੰ ਬਾ ਵਧੀਆ, ਸਪਰੇ ਕਰਨ ਆ ਗਿਆ
ਸਪਰੇ ਕਹੀ ਕੋਈ ਹੈ ਤੇਰਾ ਕੋਈ ਦਾਤੀ ਹੈਗੀ ਆ?
ਹੈ। ਦਾਤੀ ਹੈ ਮੇਰੇ ਕੋਲ, ਕਹੀ ਨਹੀਂ ਹੈਗੀ। ਕਿਆ ਕਰਾਉਣਾ ਤਾਂ ਹੱਥਾਂ ਨਾਲ ਹੀ
ਆ ਸਾਫ ਜਿਹਾ ਕਰਦਾ ਮਰ ਜਾ, ਕਹੀ ਵੀ ਨਹੀਂ ਹੈਗੀ, ਹੱਥ ਨਾ ਕਰੇ ਜਿੰਨਾ ਕਰਿਆ।
ਸਾਫ਼ ਕਿਆ ਕਰਨਾ ਯਾਰ?
ਉਹ ਪਾਣੀ ਖੜ ਜੂਗਾ, ਦਸ ਬਾਰਾਂ ਪੰਪ ਲਾਉਣੇ ਆ।
ਚੱਠਾ ਚਾਹੀਦਾ ਤਾਂ ਉਰੇ ਪਹਿਲਾਂ ਦੇਖਣਾ ਤਾਂ।
ਇਕੱਠੇ ਦੀ ਕਹਿੰਦਾ ਇੱਟਾਂ ਦਾ ਖੁੱਲਾ ਆਹ ਉਹ ਸਾਫ ਹੋਣਾ ਬਸ, ਉਹ ਉਹ ਉੱਥੇ ਉਹ ਸਾਫ ਹੋਣਾ ਆਵੇ।
ਲੈ ਚੱਠਾ ਹੁੰਦਾ ਉਰੇ ਸਰਦਾਰ ਜੀ, ਚੱਠੇ ਪਰ ਰਾਹ ਪੰਪ ਢੂਈ ਪਰ ਰੱਖ ਕੇ
ਉਹ ਪਹਿਲਾਂ ਇੱਟਾਂ ਲਿਆ ਮੈਂ ਹੈ, ਪਹਿਲਾਂ ਸੀਮਿੰਟ ਲਿਆ, ਫਿਰ ਚੱਠਾ ਬਣਾਵਾਂ ਉਰੇ।
ਨਾ ਨਾ ਜਾ ਪੈਪ ਲਾਈਨ ਦਾ ਵੀ ਜਿਵੇਂ ਜਦੋਂ ਚੱਠਾ ਚਾਹੀਦਾ ਤਾਂ
ਜਦ ਹੁਣ ਜਦ ਹੁਣ ਹੈਗਾ ਇੱਕ ਤਾਂ ਅੱਜ ਦੀ ਦਬੀ ਹੋਈ ਹੈ, ਕਿਹੜੇ ਸੰਨ ਦੀ ਹੈ ਇਹ?
ਲੈ। ਆਹੋ, ਜਦ ਤਾਂ ਸਾਂਝੀ ਹੁੰਦੀ।
ਸੰਨ ਕਿਹੜਾ ਨਾਲੇ ਦੇਖ ਤਾਂ ਸਹੀ, ਤੇ ਅੱਜ ਦੀ ਦਬੀ ਬਹੁਤ ਟਾਈਮ ਹੈ ਦਬੀ ਤਾਂ
ਹੂੰ ਆ ਕਸੁੰਬੀ ਆ ਵੱਟ ਪਰ ਕੰਡੇ ਵਾਲੀ ਹੋਣੀ ਹੈ।
ਸੁੰਬੀ। ਹਾਂ ਹਾਂ,
ਆ ਜਿੱਕਣਾ ਹੈ ਆ ਵੀ ਆਏ ਲੱਗ ਲੱਗ।
ਉਰੇ ਤਾਂ ਹਾਏ ਉਰੇ ਤਾਂ ਰਹਿੰਦੀ ਹੋਵੇ ਕਿ ਚੱਕਰ ਇਹ, ਜਿੰਨਾ ਮਰਜ਼ੀ ਸਾਫ ਕਰ ਲਾ।
ਹੂੰ ਹਾਂ, ਸਾਲਾ ਮੌਸਮ ਖੁੱਲਦਾ ਨਹੀਂ ਹੈਗਾ ਆਪਣਾ ਅੱਗੇ ਹੈ ਨਾ।
ਆਹੋ ਖੁੱਲਿਆ ਹੀ ਹੋਇਆ, ਗਰਮੀ ਤੇ ਕਿੰਨੀ ਹੈ।
ਨਹੀਂ ਕੁਛ ਨਹੀਂ ਸਾਲਾ, ਫੇਰ ਮੰਦਮ ਹੀ ਹੋ ਗਈ ਧੁੱਪਾਂ। ਕਹਿੰਦੇ ਫੇਰ ਦੱਸਿਆ ਵਾ ਪੰਜ ਸੱਤ ਦਿਨ ਸੀ ਮੀਂਹ ਵੀਹ ਤਰੀਕ ਨੂੰ।
ਆ ਗਈ ਬਸੰਤ, ਆ ਗਈ ਬਸ ਬਸੰਤ ਆ ਗਈ, ਬਾੜ ਅੰਤ ਹੋਣਾ ਹੁਣ। ਪਾਲਾ ਹਾਲਾ ਪਿਆ ਪਨੀ ਕਿਹੜਾ ਜਿਹੜਾ ਰੱਤ ਹੋ ਗਿਆ।
ਜਿਹੜਾ ਅੰਤ ਪਿਆ ਕਿਹੜਾ ਹੈ?
ਅੱਗੇ ਕਹੀ ਕਰਦੇ ਕਹਿੰਦੇ ਆਈ ਬਸੰਤ,
ਆਈ ਬਸੰਤ ਪਾਲਾ ਡੰਤ ਹੈ।
ਹੁਣ ਤਾਂ ਬਸੰਤ ਆ ਗਈ, ਪਾਲਾ ਪਿਆ ਹੀ ਨਹੀਂ।
ਜੇ ਹੋਰੇ ਸਾਲਾ ਬਸੰਤ ਆਏ ਤੇ ਪੈਣ ਲੱਗਣਾ ਇਹਨੇ ਕਿਆ ਪਤਾ ਸੁਰ ਨਹੀਂ ਹਜੇ ਕੋਈ।
ਅੱਗੇ ਪਿੱਛੇ ਕਰਨੇ ਪੈਣ ਚੀਜ਼ਾਂ,
ਹਾਂ, ਜੇ ਹੋਰੇ ਬਸੰਤ ਪਈ ਤੇ ਆਏ ਤੇ ਪੈਣ ਲੱਗਣਾ ਪਾਲਾ।
ਇੱਕ ਮਹੀਨਾ ਲੇਟ ਕਰਨਾ ਪੈਣਾ ਕੰਮ।
ਹਾਂ,
ਲੈ ਆਉਂਦੀ ਆਵਾਜ਼ ਹੀ ਤਾਂ ਆਉਂਦੀ ਆ।
ਮੈਂ ਪਾਈਪਲਾਈਨ ਭਰਨੀ ਆ, ਮੋਟਰ ਕੱਦੀ ਖੜੀ ਹੋਣੀ ਆ ਇਹ।
ਉਹ ਪਹਿਲਾਂ ਗਿਆ ਜਿਹੜੀ ਚਲਾਉਣ, ਦੇਖਿਆ ਨਹੀਂ ਨੱਕਾ ਪਾਣੀ ਖੁੱਲਾ ਤਾਂ ਉਧਰ ਪਾਣੀ ਪਈ ਗਿਆ ਪੂਲਰ ਵੱਲ
ਕਿੱਧਰ? ਉਧਰ ਹੀ ਲੈ
ਉਰੇ ਦੇ ਦਸ ਮਿੰਟ ਬਾਅਦ ਆਇਆ, ਮੈਂ ਕਿਹਾ ਪਾਣੀ ਤਾਂ ਹੈ ਨਹੀਂ, ਨੱਕਾ ਉਧਰ ਖੁੱਲਾ ਦਾ ਪਾਣੀ ਨੱਕਾ ਲਾਇਆ ਉਹ ਤਾਂ।
ਮੈਂ ਇਹਦੇ ਪਰ ਕਰਨੀ ਹੈ ਕਪਰਾ ਪਰਾਂ ਵੀ ਕਰਨੀ।
ਆਹ ਨਾ ਨਾ ਆਹ ਤਿੰਨ ਵਿੱਘੇ ਥਾਂ ਆਹ ਏ, ਡੇਢ ਕਿੱਲਾ ਆਹ
ਹਾਂ ਬਸ ਠੀਕ ਹੈ, ਕਰ ਦੋ।
ਤਿੰਨ ਦੇਖਦਾ ਤੂੰ ਦਸ ਬਾਰਾਂ ਆਪ ਲਾ ਲਾਉਣੇ ਬਸ, ਬਹੁਤਾ ਕੰਮ ਨਹੀਂ ਹੈਗਾ।
ਲੱਗ ਜਾਣੇ ਦਸ ਬਾਰਾਂ ਤੇ ਛੇ ਛੇ ਪੰਪੇ ਆਏ,
ਆ ਬਹੁਤਾ ਕੰਮ ਨਹੀਂ ਹੈ,
ਛੇ ਛੇ ਹੀ ਆਏ। ਠੀਕ ਹੈ।
ਪਾਣੀ ਹੋ ਜਾਵੇ ਉਰੇ।
ਹੂੰ
ਜੇ ਛੇ ਪੰਪ ਬਾਰਾਂ ਪੰਪ ਤੇ ਪਾਣੀ ਘਟਿਆ ਫੇਰ ਔਖਾ ਹੋਣਾ, ਲਾਈਟ ਭੱਜ ਗਈ ਜੇ।
ਫਿਰ ਉੱਥੇ ਦੇ ਭਰ ਲਿਓ, ਉੱਥੇ ਹੀ ਅੱਠਿਆਂ ਪਾਣੀ ਹੋਣਾ ਇੱਕ ਦੋ ਜਾਂ ਪੰਪਾਂ ਨੂੰ ਤਾਂ ਹੋਊਗਾ ਹੀ ਉੱਥੇ।
ਉਹ ਮੋਟਰ ਪੱਤੇ ਲਿਆ ਹਾਂ, ਫਿਰ ਬਾਟ ਪੈਂਦੀ ਇਹਨਾਂ ਨੂੰ।
ਆ ਇਹਦਾ ਓਵਰ ਵੀ ਹੋਣਾ ਇਹਦੇ ਪਰ ਵੀ। ਉਹ ਬਾੜ ਤਾਂ ਪੈਂਦੀ ਜੇ ਇੱਕ ਦੋ ਪੰਪ ਘੱਟ ਗਏ ਫਿਰ ਤਾਂ ਕੋਈ ਚੱਕਰ ਨਹੀਂ ਹੈ ਕਿ ਨਹੀਂ?
ਹੂੰ ਆ ਫਿਰ ਤਾਂ ਬੰਦਾ ਭਰ ਲੈਂਦਾ।
ਹਾਂ
ਬਾਰਾਂ ਦੇ ਬਾਰਾਂ ਘੰਟੇ ਲੱਗਣੇ ਤੁਹਾਨੂੰ, ਫਿਰ ਔਖਾ ਹੋਣਾ।
ਹੂੰ
ਜੇ ਕਹੀ ਹੁੰਦੀ ਨਾ ਕਹੀ, ਮੈਂ ਉਹ ਤੱਕ ਸਾਫ਼ ਕਰ ਦੇਣਾ ਤਾਂ ਫਿਰ ਚੁਚਵੱਚੀ ਬਣ ਜਾਣਾ ਇਹਨੇ।
ਨਹੀਂ ਨਹੀਂ, ਫੇਰ ਤਾਂ ਉਹ ਤਾਂ ਮੇਰੀ ਗੱਲ ਸੁਣ ਲੈ, ਇੱਥੇ ਨੱਕਾ ਵੱਢਣਾ ਉਹ ਵੀ ਸਾਫ਼ ਕਰਨਾ, ਉਹ ਵੱਟ ਲਾ ਦਿੰਦੀ ਐ, ਫਿਰ ਬਹੁਤ ਪਾਣੀ ਹੋ ਜਾਣਾ ਦਾ ਮੁਰਦਾ ਤਾਂ ਫਿਰ ਉਹ ਦੇਖਣੀ ਸੀ ਨਾ ਪਹਿਲਾਂ ਤੁਸੀਂ।
ਮੁੱਦਾ ਮੁੱਦਾ ਤਾਂ ਕਹੀ ਦਾ, ਮੁੱਦਾ ਤਾਂ ਕਹੀ ਦਾ, ਕਹੀ ਨੇ ਕੀ
ਪਰ ਐਸਾ ਟਾਈਮ ਹੈ ਇੰਨਾ ਹੋਰ ਪਾਸੇ ਤਾਂ ਨਹੀਂ ਖੁੱਲਾ ਹੈਗਾ।
ਬਾਈ ਉਹ ਬਾਟ ਬਹੁਤ ਆ ਕਿਤੇ ਨੇੜੇ ਹੀ ਯਾਰ। ਉਹ ਉੱਥੇ ਕਿੱਥੇ ਕਿੱਥੇ ਜਾ ਕੇ ਉਰੇ ਤੇ ਲੈ ਉਰੇ ਤੇ ਉਹ ਕਿੱਥੇ ਮੋਟਰ ਦਿਖਦੀ ਵੀ ਨਹੀਂ ਦੂਰ।
ਹਟ ਜਾ, ਇਹ ਪਾਣੀ ਕਹਾਂ ਨੂੰ ਜਾਈ ਜਾਂਦਾ ਉਹ ਨੱਕੇ ਨੂੰ ਥੱਲੇ ਜਾਂਦਾ ਪਾਣੀ ਆਏ।
ਕਿਲੋਮੀਟਰ ਦੀ ਬਾਟ ਹੋਣੀ ਹੈ। ਫੁੱਲ ਹੋ ਗਏ ਸਾਰੇ ਤੇ ਪਾਣੀ ਉਹ ਆਇਆ ਨਹੀਂ ਹਲੇ, ਇਹਦਾ ਪ੍ਰੈਸ਼ਰ ਆ ਬਸ। ਤੇ ਪੁਰਾਣਾ ਪਾਣੀ ਖੜਾ ਹੋ ਜਾਂਦਾ ਹੁਣ,
ਉਹ ਬੰਦਾ ਨੱਕਾ।
ਉਹਦਾ ਬੰਦ ਆ, ਸਾਰੇ ਬੰਦ ਆ। ਇਹਨੂੰ ਭਰਨੀ ਪਾਈਪਲਾਈਨ ਹੁਣ, ਇਹ ਸਾਰੀਆਂ ਪਾਈਪਲਾਈਨਾਂ ਫੁੱਲ ਫੁੱਲ ਹੋਣੀਆਂ ਤਾਂ ਉਰੇ ਪਾਣੀ ਆਉਣਾ।
ਹੂੰ,
ਗੱਲ ਆਹ ਜਿਹੜੀ ਪਰਲੀ ਸਾਈਡ ਨੂੰ ਪਈ ਪਈ ਵੀ ਆ,
ਕਿਹੜੀ?
ਉਧਰ ਨੂੰ ਪਈ ਵੀ ਆ, ਉਹ ਵੀ ਫੁੱਲ ਹੋਣੀ ਆ।
ਹਾਂ
ਸਾਰੀਆਂ ਫੁੱਲ ਹੋ ਕੇ ਤਾਂ ਉਰੇ ਪਾਣੀ ਆਉਣਾ।
ਹਾਂ, ਦਸ ਕਿੱਲੇ ਮੈਂ ਪਹਿਲਾਂ ਇੱਕ ਨਹੀਂ ਘੁੰਮਣਾ ਇਹਨੇ ਆਲੇ ਦੁਆਲੇ, ਫੇਰ ਉਹਨੇ ਨਿਕਲਣਾ ਹਨਾ।
ਹਾਂ, ਵੀ ਤਾਂ ਪਾਣੀ ਆਉਣਾ ਆ, ਉਹ ਚੱਕਰ ਆ।
ਹੂੰ, ਹਲਾ ਹੇਠਾਂ ਦਾ ਬਹੁਤ ਤੇਜ਼ ਲੱਗਦਾ ਐ ਵੀ ਨਹੀਂ ਚੱਲਦਾ ਰਹਿੰਦਾ ਹੁਣ।
ਤੇ ਉਹ ਵੀ ਉਹ ਵੀ ਪਾਣੀ ਭਰਨਾ ਫਿਰ ਤੱਕ, ਇਹ ਵੀ ਭਰ ਕੇ ਤਾਂ ਮੁੜਨਾ ਉਹਨਾਂ ਨੇ।
ਆਹੋ, ਇਹ ਵੀ ਭਰਨਾ ਉਹ ਸਹੀ। ਹੂੰ,
ਚਲੋ ਬਾਈ ਦੇਖਦੇ ਬਾਕੀ
ਗੁੜ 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 ਹੁੱਕੇ ਬਗਲਾ ਕਰਦਾ ਹਲੇ, ਗੁੜ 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 ਕਰਦਾ ਹੈ।
ਕਿੱਦਾਂ ਕਰਾਂ। ਦਸ ਦਸ ਮਿੰਟ ਹੋਏ ਗੁੜ ਕਰਦੇ ਇਹਨੂੰ, ਦਸ ਮਿੰਟ ਹੋ ਗਏ।
ਫੇਰ ਇੰਨਾ ਟਾਈਮ ਸਾਲਾ ਗੇੜੇ ਦੇ ਪੁੱਠੇ ਕਾ ਗੇੜੇ ਵੀ ਦੇਖ ਲਈ
ਦੇਖਦਾ, ਚੱਲ ਮੈਂ ਦੇਖਦਾ, ਮੈਂ ਚੱਲ ਮੈਂ ਦੇਖ ਕੇ ਆਉਣਾ, ਖੜ ਜਾ, ਮੈਂ ਦੇਖ ਕੇ ਆਉਣਾ।
ਹੈ, ਕਿਤੇ ਗੇੜੇ ਪੁੱਠੇ ਹੋਣ। ਛੇ ਪੰਪ ਕਿੱਲੇ ਦੇ, ਛੇ ਪੰਪ ਤਾਂ ਲੱਗਣੇ ਚਾਹੀਦੇ ਆ। ਦੂਈ ਐ ਫੁਆਰੇ ਵਾਲੀ ਐ।
ਹਾਂ, ਜਿਹੜੇ ਹਿਸਾਬ ਨਾਲ ਆਖਦੇ ਤਾਂ ਵਿੱਚ ਹੈਗਾ, ਜੇ ਰਹਿ ਗਿਆ ਇਹ ਜਿੱਥੇ ਨੂੰ ਸਪਰੇਅ ਰਹਿ ਗਈ ਮਾੜੀ ਮੋਟੀ, ਉੱਥੇ ਰਹਿ ਜਾਣਾ ਫਿਰ ਇਹਨੇ।
ਉਹੀ ਕਹਿੰਦਾ ਮੈਂ, ਛੇ ਪੰਪ ਲਾ ਕਿੱਲੇ ਦੇ ਘੱਟ ਤੇ ਘੱਟ।
ਹਾਂ, ਛੇ ਪੰਪ ਤਾਂ ਚਾਹੀਦੇ ਆ।
ਹੂੰ, ਬਾਰਾਂ ਪੰਪ ਲੱਗ ਜਾਣੇ।
ਗੱਲ ਹੋਰ ਆ, ਹੁਣ ਪਿੱਠ ਨੂੰ ਪੰਪ ਲਾਉਣਾ ਤੇ ਦੋ ਬੱਧੇ ਲੱਗ ਗਏ।
ਛੇ, ਹਾਂ, ਬਾਰਾਂ ਲੱਗ ਜਾਣੇ ਤੇਰੇ।
ਹੈਂ,
ਬਾਰਾਂ ਪੰਪਾਂ ਦੀ ਦਵਾਈ ਘੋਲ ਲਾ।
ਨਹੀਂ ਆ ਤਾਂ ਮੈਂ ਨਹੀਂ ਆ ਤਾਂ ਮੈਂ ਪਾਈ ਜਾਣਾ ਪੰਪ ਵਿੱਚੇ ਟੂ ਫੋਰ ਡੀ ਤਾਂ ਪੰਪ ਵਿੱਚੇ ਪਾਈ ਜਾਣੀ ਆ ਮਿਣ ਕੇ।
ਹਾਂ, ਕਿ ਪਹਿਲਾਂ ਦੱਸ ਦੀ। ਹੂੰ, ਆਹ ਆਹ ਘੋਲਣੀ ਪੈਣੀ ਹੈ।
ਹੈਂ, ਆਹ ਘੋਲ ਲੈਣੀ ਆ।
ਆਹੋ ਠੀਕ ਹੈ।
ਇਹ ਜਿੰਨੀ ਕੁ ਪੰਜਾਹ ਐਮ ਐਲ ਪਾਉਣੀ ਆ, ਪੰਜਾਹ ਗ੍ਰਾਮ ਇਹਦੇ ਨਾਲ ਨਾ ਦੇਖ, ਪੰਜਾਹ ਐਮ ਐਲ ਪੰਪ 'ਚ ਪਾਈ ਜਾਣੀ ਆ।
ਹੂੰ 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 ਬਸ ਠੀਕ ਹੈ।
ਪੰਜਾਹ ਪਾ ਲਾ ਚਾਹੇ ਸੱਠ ਪਾ ਲਾ। ਆ ਦੇਖ ਲੱਗਿਆ ਹੋਇਆ
ਹੂੰ ਹੂੰ ਠੀਕ ਹੈ। ਪਾਣੀ ਵੀ ਦੇਖ ਲੈ, ਪਾਣੀ ਨੇ ਵੀ ਅਸਰ ਕਰਨਾ। ਦੋ ਮਹੀਨੇ ਦੀ ਮੋਟਰ ਖੜੀ ਹੋ ਗਈ, ਮਹੀਨਾ
ਲਾਲ ਰੰਗ ਦਾ ਪਾਣੀ ਆ।
ਲਾਲ ਰੰਗ ਦਾ ਪਾਣੀ ਨਿਕਲਿਆ।
ਹਾਂ,
ਹਾਂ, ਪਾਣੀ ਸਾਰਾ ਥੱਲੇ ਸਪੀਡ ਨਾਲ ਲੱਗੀ ਗਿਆ ਥੱਲੇ ਹੀ ਪੈਪ 'ਚ। ਮੈਂ ਨੱਕਾ ਨਾ ਖੁੱਲਾ ਹੋਵੇ ਉਧਰ ਕਿਤੇ।
ਨਹੀਂ ਨਹੀਂ, ਇਹ ਪਾਣੀ ਖਾਲੀ ਤਾਂ ਪੈਪ ਪੈਪ ਖਾਲੀ ਤੇ ਪੈਪ ਪੈਪ ਬਹੁਤ ਦੇਰ ਹੋ ਗਈ ਨਾ ਪਾਣੀ ਲੱਗੇ ਨੂੰ, ਖਾਲੀ ਹੋ ਗਏ।
ਹੂੰ, ਤਾਂ ਹੀ ਟਾਈਮ ਲੱਗਿਆ ਇੰਨਾ। ਹੂੰ,
ਕਿਹੜੇ ਮੋਟਰ ਚਲਾਈ ਹੈ ਕਿਸੇ ਨੇ?
ਆਹ
ਜਿੱਥੇ ਨੂੰ ਮਾੜੀ ਮੋਟੀ ਲੀਕ ਤੀ, ਉੱਥੇ ਨੂੰ ਪਾਣੀ ਬਾਹਰ ਨਿਕਲ ਗਿਆ। ਚੱਲ
ਆ ਐ ਵੀ ਮਾਰਦੀ ਜੇ ਬਚ ਗਿਆ ਬਾਅਦ ਮਾਂ।
ਕਿਹਦੇ ਮਾ ਇਹਦਾ ਹੁਣ ਸਾਰੇ ਹੀ ਚੱਲਣਾ ਹੁਣ।
ਆਹ ਬਾਹਰ ਆਹ ਮੈਂ ਤਾਂ ਹੀ ਕਹਿੰਦਾ ਹਾਲੀ ਆਹ ਬੀਜ ਦੀ ਗਾਹ ਨੂੰ ਚੱਕ ਹੋ ਜੂਗਾ।
ਨਾ ਨਾ, ਹੁਣ ਸਾਰੇ ਹੀ ਇਹਦਾ ਇੱਥੇ ਕਰਨੀ ਇੱਧਰ ਵੀ ਸਾਰੇ ਹੀ ਇਹ ਬੂਲਰਾਂ ਕਰਕੇ ਤਾਂ ਮੈਂ ਕਰਨੀ ਹੈ ਵਿੱਚ ਵਾਲੇ ਦੇ ਵਿੱਚ ਜਗ੍ਹਾ ਵਿੱਚ ਤੇ।
ਮੈਂ ਨਾ ਠੀਕ, ਨਾ ਨਾ ਠੀਕ ਹੈ। ਹੂੰ, ਨਹੀਂ ਗਾਹਾਂ ਨੂੰ ਬੀਜ ਝਾੜ ਜਾਂਦਾ ਇਹਦਾ, ਫੇਰ ਸਾਲੀ ਗਾਹਾਂ ਨੂੰ ਹੋ ਜਾਂਦੀ ਹੈ, ਤਾਂ ਹੀ ਹੁੰਦੀ ਹੈ ਇਹ।
ਹਾਂ, ਨਾ ਨਾ, ਗਾਵੇ ਦਾ ਇਹ ਕੰਮ ਖਰਾਬ ਆ। ਮੈਂ ਹੁਣ ਕੋਈ ਨਾਲ ਲੱਗਦੀ ਚੱਲਣਾ ਇਹਦੇ ਵਿੱਚ ਹੁਣ।
ਹਾਂ
ਐ ਤਾਂ ਪਹਿਲਾਂ ਮੈਂ ਕਰ ਗਿਆ ਤਾਂ ਇਹ ਦੁਬਾਰੇ ਪੁੱਟੀ ਹੈ ਇਹ।
ਅੱਛਾ ਠੀਕ ਆ, ਹੁਣ ਫੇਕ ਮਾਰਦੇ, ਫੇਰ ਮਾਰਦੇ ਘੋਲ ਲਾ ਹੁਣ।
ਉਹਦੇ ਤਾਂ ਲੱਗਿਆ ਘੋਲ ਨੂੰ।
ਉੱਧਰ ਤਾਂ ਤੇਰੇ ਲੋੜੇ ਨੀ, ਉੱਧਰ ਤਾਂ ਮੈਂ ਦੇਖ ਕੇ ਆਇਆ ਤੇ ਸਾਫ਼ ਪਈ ਆ ਕਣਕ ਯਾਰ।
ਉਹ ਤਾਂ ਕਣਕ ਸਾਫ਼ ਪਈ ਹੈ, ਉਹਦੇ 'ਚ ਮੈਂ ਕਰ ਵੀ ਦਿੱਤੀ ਸੀ।
ਫੇਰ ਹਾਂ ਹਾਂ ਠੀਕ ਆ ਕਣਕ ਉੱਧਰ ਵਧੀਆ ਹੈ।
ਹੂੰ, ਇਹਦੇ ਵਿੱਚ ਕਰਨੀ ਬਸ।
ਠੀਕ ਹੈ, ਇਹ ਸਾਰੀ ਪਾਉਣੀ ਹੁਣ।
ਇਹ ਘੜੀ ਘੜੀ ਫੇਰ ਘੋਲੀ ਜਾਣੀ, ਪਹਿਲਾਂ ਕੱਢੀ ਹੋਈ ਥੋੜੀ ਜੀ।
ਠੀਕ ਹੈ, ਨਾ ਨਾ ਠੀਕ ਹੈ, ਫਿਰ ਪਾ ਦੇ ਸਾਰੀ। ਉਹ ਦੇਖੀ ਆ ਮੂੰਹ ਬੰਨੋ ਕਰ ਰਹੀ ਨੂੰ ਸਲੀ, ਇਹ ਬਹੁਤ ਖਰਾਬ ਹੈ ਦਵਾਈ ਇਹ।
ਹਾਂ
ਇਹ ਜੇ ਮੌਸਮ ਚੜ ਗਈ ਨਾ ਸਾਨੂੰ ਸਿਰ ਜਿਹੜੇ ਦੁਖਣ ਲੱਗ ਜਾਂਦਾ।
ਇਹ ਇਹ ਫਿਰ ਮੇਰੀ ਗੱਲ ਸੁਣ ਲੈ, ਕੀਲਾ ਹੋ ਗਿਆ।
ਮੰਨ ਕੇ ਯਾਰ ਕੀਲਾ ਹੈ ਤਿੰਨ ਕੁ ਵੀ ਗਿਆ ਹੋਣੀ ਹੈ।
ਹਾਂ ਤਿੰਨ ਵਿਗੇ ਆ ਇਹ, ਡੇਢ ਲੱਖ ਤੂੰ ਪਰਲੇ ਪਾਸੇ ਕਰੀ ਹੋਈ ਆ ਮੈਂ।
ਹਾਂ ਦੇ ਅੱਛਾ ਆਹੀ ਹੈ ਨਾ ਉੱਲਾ ਉੱਲਾ ਹੀ ਬਾਬਾ ਡੇਢ ਪਾਉਣਾ ਅੱਠ ਕੁ ਵੀ ਜਗ੍ਹਾ ਲਾ ਲਾ ਤੂੰ, ਠੀਕ ਨਹੀਂ ਗੱਲ?
ਆ ਕੀਲਾ ਕੀਲਾ ਰਹਿੰਦਾ ਇੱਕ। ਹੂੰ ਹਾਂ ਇਹ ਹੈਗੀ ਤੇਰੀ ਪੰਜਾਹ ਗ੍ਰਾਮ ਹੋ ਗਈ ਫਿਰ, ਪਝੱਤਰ ਗ੍ਰਾਮ ਤੀ ਇਹ।
ਹੂੰ ਕੁਛ ਆ ਪੈ ਜਾਣੀ। ਠੀਕ ਹੈ, ਸਪਰੇਅ ਨੂੰ ਤਾਂ ਘੱਟੇ ਚਾਹੀਦੀ ਆ ਇਹ, ਰੇ ਰੂਮਾ ਵੱਧ ਪੈ ਜਾਂਦੀ ਆ, ਸਪਰੇਅ ਨੂੰ ਘੱਟੇ ਚਾਹੀਦੀ ਆ।
ਹਾਂ ਹਾਂ ਹਰੇ ਤਾਂ ਵੱਧ, ਇਹ ਤਾਂ ਸਪਰੇਅ ਨੂੰ ਇੰਨੀ ਕੁ ਬਹੁਤ ਆ, ਪਝੱਤਰ ਗ੍ਰਾਮ ਬਹੁਤ ਆ ਯਾਰ।
ਹੂੰ ਸੌ ਗ੍ਰਾਮ ਦੀ ਆ ਇਹ,
ਹਾਂ ਹਾਂ ਸੌ ਦੀ ਆ।
ਮੈਂ ਮੰਡ ਮੈਂ ਦਸ ਪਾਈਆਂ ਆਈਆਂ ਜੀਆਂ।
ਉਹ ਪਤਾ ਰੇਜ ਖੜੀ ਆ।
ਰੇਜ ਸਿੱਧੀ ਆ ਡਾਕਰ ਦੀ ਥੋੜੀ ਜ਼ਿਆਦਾ ਉਹ ਕਰਦੀ ਆ ਇਹ, ਡਾਕਰ ਮੈਂ ਪਾਣੀ ਵੀ ਵੱਧ ਪੈਂਦੀ ਆ।
ਹਾਂ ਮੈਂ ਤਾਂ ਮੈਂ ਸੌ ਗ੍ਰਾਮ ਦੀ ਸਪਰੇਅ ਕਰੀ ਤੀ।
ਹੂੰ ਠੀਕ ਆ। ਪਰਚੀ ਤਾਂ ਨਹੀਂ ਆਈ?
ਇੱਕ ਦੋ ਨਹੀਂ
ਡੱਬੇ ਗਿਣ ਲਾ ਪਹਿਲਾਂ, ਤੇਰੇ ਸ਼ਾਮ ਸਾਈ ਇਹੀ ਨਾ ਮੁੱਕੇ ਸਪਰੇਅ ਨਾ ਮੁੱਕੇ ਸ਼ਾਮ ਸਾਈ।
ਪੰਜ ਛੇ
ਇਹ ਲੈ ਜੀ
ਸੱਤ ਸੱਤ ਪਾਇਆ ਛੇ ਪਾਇਆ,
ਛੇ ਅੱਧੋ ਤਾਂ ਕਰਨਾ, ਕਿਆ ਕਰਨਾ ਹੁਣ ਇਹਦਾ?
ਮੈਨੂੰ ਪਤਾ ਥੋੜੀ ਦਾ।
ਪੰਪ ਕਿੰਨੇ ਬਣਾਏ?
ਕਿਆ
ਛੇ ਪੰਪ ਬਣਾਏ ਮੈਂ ਕਹਿੰਦਾ ਫਿਰ।
ਹੁਣ ਤਾਂ ਛੇ ਪੰਪ ਬਣੇ ਤੇਰੇ ਇਹ।
ਕੋਈ ਨਹੀਂ, ਇਹਦੇ ਬਣਾ ਦੇਣੇ ਆ।
ਇਹ ਹੁਣ
ਹਾਂ
ਇਹਦੇ ਹੀ ਜਾਣੇ ਵੀ ਕਿੱਧਰ ਨੂੰ ਚੱਲਣਾ ਇਹਨੇ। ਡੱਬਾ ਜੇ ਬਾਲਟੀ ਛੋਟੀ ਹੋਵੇ ਨਾ, ਡੱਬਾ ਛੋਟਾ ਲਿਆਈਦਾ।
ਉਹ ਡੱਬਾ ਨਹੀਂ, ਇਹ ਇੱਕਣੀ ਤੈਨੂੰ ਦੱਸ ਦੇਣੀ ਤੇ ਪੰਪ ਅਸੀਂ ਦਸ ਬਣਾ ਦੇਣੇ, ਛੇ ਚਾਰ ਦਸ ਦਸ ਪੰਪ ਬਣਾ ਦੇਣੇ ਇਹਦੇ।
ਠੀਕ ਹੈ, ਹੁਣ ਅੱਧਾ ਅੱਧਾ ਪਾਉਂਗਾ, ਅੱਧਾ ਅੱਧਾ ਫੇਰ ਅੱਧੇ ਤੇ ਚਾਹੇ ਘੱਟ ਚਾਹੇ ਵੱਧ ਹੈ, ਜੇ ਨਾਪ ਪੂਰਾ ਹੋਵੇ ਨਾ ਫੇਰ ਮਤਲਬ ਨਹੀਂ ਹੈਗਾ ਵੀ ਦਵਾਈ ਘੱਟ ਵੱਜ ਜਵੇ।
ਦੇਖਦਾ ਚੱਲ ਤੂੰ। ਹਾਂ ਹਾਂ ਅੱਧੇ ਤੇ ਥੋੜਾ ਜਿਹਾ ਜ਼ਿਆਦਾ। ਹਾਂ ਉਹ ਕੋਈ ਨਹੀਂ,
ਹੁਣ ਕਿਸੇ ਪੰਪ ਮਾ ਤੇਰੀ ਵੱਧ ਪੈਣੀ, ਕਿਸੇ ਮਾ ਘੱਟ ਪੈਣੀ ਹੈ।
ਉਹ ਇੰਨਾ ਆਹ ਡੱਬਾ ਛੋਟਾ ਚਾਹੀਦਾ, ਹੁਣ ਕਿਆ ਕਰੀਏ, ਹੁਣ ਕਿੱਥੇ ਲੈ ਕੇ ਆਈਏ ਡੱਬਾ ਛੋਟਾ। ਬਾਲਟੀ ਤਾਂ ਬਾਲਟੀ ਬੜੀ ਚਾਹੀਦੀ ਸੀ ਫਿਰ।
ਤੇ ਬਾਲਟੀ ਬੜੀ ਲਿਓ, ਬਾਲਟੀ ਬੜੀ ਚਾਹੀਦੀ ਸੀ ਇਹਨੂੰ।
ਹਾਂ
ਹੂੰ ਥੋੜੇ ਇੱਥੇ ਗਲਾਸ ਨੂੰ ਬੋਤਲ ਫੜ ਕੇ ਗਲਾਸ ਬਣ ਜਾਂਦਾ।
ਉਹ ਇੰਨੀ ਨਹੀਂ ਉਹ ਕਰਨੀ ਹੈਗੀ।
ਦੇਖ ਲੈ ਭਾਈ, ਲੈ ਹੁਣ ਤਾਂ ਘੁਲ ਗਈ ਇਹ ਤਾਂ। ਡੱਕਾ ਰੱਖ ਲੈ ਵਿੱਚ, ਡੱਕਾ ਮਾਰਤਾ ਜਾਂ ਪੰਪ ਭਰਨਾ ਫੇਰ ਜੰਮਣਾ ਇਹਨੇ, ਜੇ ਜੰਮਣਾ। ਇੱਕ ਥੋੜੀ ਦੀ ਝੱਗ ਬਹੁਤ ਹੁੰਦੀ ਹੈ। ਹੂੰ
ਚੱਲ ਬਈ।
ਠੀਕ ਹੈ, ਸਪਰੇਅ ਤਾਂ ਅਸਲੀ ਹੈਗੀ ਐ ਇਹ ਪੰਪਾਂ ਦੀ, ਉਹ ਜਿਹੜੀ ਆ ਸਪਰੇਅ ਨਾ ਸਿੱਧੀ ਗਿਰਦੀ ਵਿੱਚ ਆਏ।
ਹੂੰ
ਚਲੋ ਬਾਈ।
ਆਏ ਉਹ ਵੀ ਆਪਣਾ ਲੋਟ ਆ, ਮਾਰ ਪੰਪ ਮਾਰਨ ਨਾਲ ਤੇ।
ਹੋਰ ਕਿਆ, ਹੋਰ ਕਿਆ। ਭਰ ਲਾ ਹੁਣ, ਪਹਿਲਾਂ ਪਾਣੀ ਪਾ ਲਾ ਇਹਨਾਂ 'ਚ।
ਆ ਪੰਪ ਤੇਰੇ ਵਾਲਾ ਕਿਹੜੀ ਦਵਾਈ ਦਾ?
ਮੇਰਾ ਮੈਂ- ਤੁਸੀਂ ਉਹ ਕਰੀ ਵੀ, ਮੈਂ ਨਹੀਂ ਕਰੀ ਕੋਈ ਵੀ।
ਹਾਂ,
ਤੈਨੂੰ ਪਤਾ ਹੋਣਾ ਕਿਹੜੀ ਕਰੀ ਤੈਂ।
ਕਿਤੇ ਦੂਜੀ ਉਹਨਾਂ ਗਰੀਬੀ ਹੋਵੇ
ਉਧਰ ਕਰੀਦੀ ਆਪਾਂ ਨੇ।
ਨਾ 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 ਨਾ,
ਝਟਪਟ ਹੈ।
ਜਿਹੜੀ ਉੱਥੇ ਕਰੀ ਸੀ ਤਾਕਤ ਦੀ ਕਰੀ ਤੀ ਬਾ ਉਹੀ ਆ ਜੱਦਾ ਇੱਕ ਨਹੀਂ ਪਿਆ ਇਹ।
ਹਾਂ, ਉਹ ਇੱਛਾ ਫਿਰ ਤਾਂ ਫਿਰ ਠੀਕ ਆ, ਬਸ ਫਿਰ ਠੀਕ ਆ।
ਇਹ ਇੱਕ ਨਹੀਂ ਪਿਆ ਜੱਦਾ, ਮੈਂ ਨਹੀਂ ਕੁਝ ਵੀ ਕਰਿਆ ਇਹਦੇ ਨਾਲ।
ਇਹਨਾਂ ਦਾ ਪੈਟਰੋਲ ਆ, ਪੈਟਰੋਲ ਵਰਤਦੇ ਇਹ।
ਪੈਟਰੋਲ ਵਾਲਾ ਵੀ ਖੜਾ ਸਾਲਾ, ਵਰਤਦਾ ਤਾਂ ਇਹਨੂੰ ਵੀ ਹੈ।
ਆਹ ਚੀਜ਼ ਆਹ ਚੀਜ਼ ਆ ਨਾ ਵਧੀਆ
ਖਾ ਇਹ ਸਭ ਤੇ ਲੋਟ ਆ ਯਾਰ, ਪੈਟਰੋਲ ਵਾਲਾ ਤਾਂ ਪਤਾ ਨਹੀਂ ਕਦ ਖੜ ਜਾਣਾ ਉਹਨੇ।
ਪੈਟਰੋਲ ਉਹ ਵੀ ਸਾਲ ਲੋਟੇ ਲੱਗਦਾ ਮੈਨੂੰ।
ਵਾਹ, ਠੀਕ ਆ ਸਿਸਟਮ।
ਆਹ ਲੋਟ ਆ ਸਭ ਤੇ।
ਇਹ ਹੈਗਾ ਰਾਮਦਾਰੀ ਵਾਲਾ ਕੰਮ, ਉਹ ਹੈਗਾ ਕਾਲੀ ਵਾਲਾ।
ਹੂੰ ਉਹ ਕੰਮ ਤਾਂ ਸਾਲਾ ਨਿਬੇੜਦਾ ਬਹੁਤ ਉਹ।
ਉੱਛਾ ਕੰਮ ਉਹਦਾ ਫਿਰ ਤਾਂ ਇਹ ਕਹਿੰਦਾ।
ਉਹਦਾ ਫਿਰ ਆਏ ਨਹੀਂ ਪਤਾ ਵੀ ਕੱਲ ਧੋਖਾ ਹੀ ਦੇ ਦੇਣਾ ਉਹਨੇ।
ਹਾਂ, ਉਹਦਾ ਵੀ ਆਈ ਨਹੀਂ ਉਹਦਾ ਕਿ ਬਾਰੀ ਫਿਰ ਬਾਰੀ ਬਾਅਦ ਖੁਣਾ ਦੀ ਬਾ ਮਾਰ ਕੇ ਫਿਰ ਸਲਫ ਨਹੀਂ ਚੱਕਦਾ ਫਿਰ।
ਹਾਂ, ਹੋਰ ਮੈਂ ਉਹੀ ਕਹਿੰਦਾ, ਇਹਨੂੰ ਸਾਲੇ ਨੂੰ ਆਪਣਾ ਬਟਨ ਘੁਮਾ ਜਾਂਦੀ ਸਟਾਰਟ ਆ ਇਹ। ਇਹ ਵੀ ਸਾਲੇ ਫੁਆਰਾ ਬਹੁਤ ਆ ਇਹਨਾਂ ਦਾ ਵੀ।
ਸਪਰੇ ਇਹਨਾਂ ਦੀ ਸਹੀ ਯਾਰ, ਸਪਰੇ ਇਹਨਾਂ ਦੀ ਸਹੀ ਹੈ।
ਡਬਲ ਮੋਟਰ ਆ ਇਹ। ਹਾਂ, ਆ ਵੀ ਡਬਲ ਮੋਟਰ ਹੋਣਾ, ਇਹ ਸਿੰਗਲ ਹੈ।
ਨਾ ਤੈਂ ਹੁਣ ਦਵਾਈ ਤਾਂ ਨਹੀਂ ਘੋਲਦੀ ਕੋਈ ਇਹਦੇ ਵਿੱਚ? ਰੰਗ ਬਦਲਿਆ ਹੋਇਆ ਇਹਦਾ ਹੈ,
ਮੈਂ ਕੁਛ ਨਹੀਂ ਘੋਲਿਆ, ਥੋੜਾ ਹੀ ਆਇਆ ਘੋਲਿਆ ਉਧਰ ਤੇ, ਥੋੜਾ ਹੀ ਘੋਲਿਆ ਵਾ ਆਇਆ ਕੁਛ ਉਧਰ ਤੇ। ਹਾਂ,
ਰੰਗ ਬਦਲਦਾ ਪਿਆ ਇਹਦਾ।
ਤੇ ਗਲਤੀ ਕਰੀ ਤਾਂ ਉੱਥੀ ਦਵਾਈ ਪਾਣੀ ਦੀ ਪੈਪ ਦੀ। ਇਹ ਸਿੰਗਲ ਮੋਟਰ ਆ, ਆ ਸਾਲਿਆ ਡਬਲ ਮੋਟਰ ਹੈ।
ਮੈਂ ਕਿਹਾ ਡਬਲ
ਇੱਕ ਬਟਨ ਫਿਰ ਦੂਆ ਦੱਬਦੇ, ਫਿਰ ਦੋ ਡਬਲ ਮੋਟਰ ਚੱਲ ਪੈਣੀ, ਫਿਰ ਫੁਆਰਾ ਵੀ ਵਧਾ ਦਿੰਦਾ ਹੋਰ। ਇਹ ਡਬਲ ਫੁਆਰਾ ਚੱਲਣਾ ਉਹਨੂੰ ਜਾਂ ਆਪਾਂ ਦੂਈ ਧੂੜੇ ਵਾਲੀ ਲਾਉਂਦੇ ਆ।
ਇਹ ਡਬਲ ਉਹ ਆ, ਇਹ ਡਬਲ ਮੋਟਰ ਆ ਇਹ।
ਹਾਂ, ਡਬਲ ਮੋਟਰ ਹੈ ਇਹ। ਹਾਂ, ਉਹ ਡਬਲ ਮੋਟਰ ਦੀ ਉਹਨੂੰ ਲੋੜ ਪੈਂਦੀ ਆ
ਪ੍ਰੈਸ਼ਰ
ਹੂੰ
ਜਾਂ ਆਪਾਂ ਨੇ ਦੂਆ ਫੁਆਰੇ ਵਾਲਾ ਸਿਸਟਮ ਲਾਉਣਾ, ਦੂਆ ਐ ਘਮਾਉਣੇ ਵਾਲਾ।
ਮੈਂ ਸਾਰੇ ਲਾ ਦਿੰਦੇ ਤੇ ਮੈਂ ਨਹੀਂ ਰੁਕਦਾ ਕੋਈ ਵੀ।
ਹੈ ਹਾਂ,
ਉਦੋਂ ਸਵੇ ਕਰੀ ਮੈਂ ਮੈਂ ਸਾਰੇ ਖੋਲਤੀ,
ਨਹੀਂ, ਇਹ ਸਿੰਗਲ ਹੀ ਚੱਲਦੀ ਹੈ।
ਆਹ ਫਿਰ ਵੱਧ ਟਾਈਮ ਕੱਢ ਦਿੰਦੀ ਹੈ ਸਿੰਗਲ ਚਲਾਉਂਗਾ।
ਮੈਂ ਤਾਂ ਫੁੱਲ ਪਾਵਰ ਫੁੱਲ ਪਾਵਰ ਖੋਲ ਦੇਣਾ ਮੈਂ ਤੇ ਇਹਦੀ।
ਹਾਂ ਬਾਈ।
ਹੂੰ
ਲੱਗਦਾ ਵੀ ਨਹੀਂ ਟਾਈਮ ਮੇਰੀ। ਹੁਣ ਗੱਲ ਉਧਰ ਦੋ ਵਾਰ ਪੰਪ ਲਾਇਆ ਸੀ, ਮੈਂ ਸਾਰਾ ਛੱਡ ਦਿੱਤਾ ਪੰਪ ਤੇਰੇ ਵਾਲਾ।
ਹੂੰ ਹੂੰ
ਮੇਰਾ ਵਾਲਾ ਸਿੰਗਲ ਆ ਸਾਲਾ, ਫੇਰ ਪਾਣੀ ਵਾਧੂ ਲਾਉਂਦਾ।
ਇਹ ਸਿੰਗਲ, ਇਹ ਉਨੇ ਪਾਣੀ ਲਾਏ ਨੇ ਵੀ ਤਾਂ ਸਗੋਂ ਮੈਨੂੰ ਪਹਿਲੀ ਵਾਰ ਬੰਦ ਹੁੰਦਾ।
ਆਹੋ, ਉਹ ਉਹਦਾ ਚੱਕਰ ਪਿਆ, ਡਬਲ ਮੋਟਰ ਦਾ ਫਾਇਦਾ ਨਹੀਂ ਲਾ ਕੇ ਉਹਨੂੰ।
ਪਤਾ ਗੱਲ ਕੀ ਆ, ਉਹਦਾ ਉਹ ਫੋਰਾ ਵੱਧ ਹੈ, ਮੈਂ ਉਹ ਖਾਣ ਦਾ ਖਾਣ ਦਾ ਵੱਧ ਆ ਡਲ ਮੋਟਰ ਕਰਕੇ।
ਆਹੋ ਹਾਂ,
ਇਹ ਥੋੜਾ ਜਿਹਾ ਹੌਲੀ ਖਾਣਾ ਦਾ ਪਾਣੀ ਵੱਧ ਗਿਰ ਦਿੰਦਾ।
ਹੂੰ ਠੀਕ ਹੈ। ਆਹ ਆਹ ਕੰਮ ਗਿਆ ਕਿਹੜੇ ਚੁਕੂ ਵਾਲਾ ਆ।
ਲੈ ਇਹ ਵੀ ਲੱਗਿਆ ਤਾਂ ਕੱਲ ਪੋਲੂ ਦੇਖਿਆ ਨਹੀਂ? ਕੱਲ ਪੋਲੂ ਦੇਖਿਆ ਮੈਂ ਲੱਗਿਆ ਵਾ, ਹੱਥ ਹੱਥ ਹੱਥਾਂ ਨਾਲ ਲੱਗਿਆ ਵਾ ਬਈ।
ਆ ਲੈ ਬੋਲੂਆ ਕੋਲ ਆ ਜਾ, ਬੋਲੂ ਕੋਲ ਆ ਨਿਕਲਿਆ ਬਾਹਰ ਥੱਕ ਜਾਂਦੀ ਸੀ, ਐ ਕਰ ਦਿੰਦੀ ਆ।
ਕਿੱਥੇ ਆ ਲੋਟਣਾ, ਕਿੱਥੇ ਆ? ਲੈ ਮਾਰੀਏ ਬਾਪਾ ਉਹ ਚੱਲ ਆਦੀ ਹੋ ਜਾਂਦਾ।
ਨਹੀਂ, ਬੰਦਾ ਹਿੱਲ ਜਾਂਦਾ ਉੱਕ ਨਹੀਂ। ਹੁਣ ਤਾਂ ਆਪਾਂ ਪਿੱਛੇ ਪੰਪ ਲੱਗਾ ਵਾ, ਫੁਆਰਾ ਫੜੀ ਜਾਂਦੇ ਬਸ ਆਰਾਮ ਨਾਲ, ਹੈ ਕਿ ਨਹੀਂ?
ਹੂੰ
ਹੈ ਲੋਟ ਆ ਸੌਦਾ ਵੀ।
ਬਈ ਹੁਣ ਇਹਦੇ ਗਾਹਾਂ ਆ ਕੇ ਦੂਏ, ਹੁਣ ਦੂਏ ਆ ਗਏ ਟਰੈਕਟਰਾਂ ਵਾਲੇ, ਹੁਣ ਟਰੈਕਟਰਾਂ ਵਾਲੇ ਆ ਗਏ, ਡਰਾਉਨ ਆ ਗਿਆ, ਹੁਣ ਇਹਦਾ ਉਹੀ ਹੋ ਜਾਣਾ ਹੁਣ ਗਾਹਾਂ ਗਾਹਾਂ ਵਧੀਆ।
ਡਰਾਉਨ ਟਰੈਕਟਰ ਵਾਲੇ ਡਰਾਉਨ ਵਾਲੇ ਆ। ਹੂੰ
ਪਰ ਇਹ ਸਭ ਨਾਲੋਂ ਬੈਸਟ ਚੀਜ਼ ਇਹ ਆ,
ਹੂੰ
ਚਾਹੇ ਡਰੋਨ ਡਰੂਨ ਵਾਲਾ ਵੀ ਕੁਛ ਨਹੀਂ ਹੈਗੇ, ਸਭ ਨਾਲੋਂ ਵਧੀਆ ਚੀਜ਼ ਹੈ।
ਕੁਛ ਨਹੀਂ ਹੈਗਾ ਇਹਨੇ ਆਏ ਵੀ ਇਹਨੇ ਇੰਨਾ ਕੰਮ ਲਾ ਕੇ ਖੜਨਾ ਹੈ, ਹੈ ਕਿ ਨਹੀਂ?
ਹਾਂ,
ਇੰਜਣ ਵਾਲੇ ਦਾ ਕੋਈ ਪੈਟਰੋਲ ਦਾ ਕੋਈ ਨਹੀਂ ਪਤਾ ਪਤਾ ਵੀ ਕਦੀ ਨਾ ਬੰਦ ਹੋ ਜਾਣਾ।
ਉਹ ਹਾਲਾ ਸੂਟ ਜਿਹਾ ਨਹੀਂ ਹੈਗਾ ਉਹ, ਜਾਂ ਉਹ ਚ ਬੈਟਰੀ ਹੋਵੇ ਬੜੀ, ਜਾਂ ਬੈਟਰੀ ਰੱਖ ਲਓ ਉਹ ਚ ਹੈ, ਚਾਹੇ ਚਾਰਜ ਭਰੇ ਉਹ ਵੀ।
ਹੂੰ ਹੂੰ ਹੂੰ
ਐਡਾ ਇੰਜਣ ਲਾਇਆ, ਓਡੀ ਬੈਟਰੀ ਰੱਖ ਲਓ ਚ ਉੱਪਰ, ਬੜੀ ਬੈਟਰੀ ਚਾਰਜ ਕਰ ਲਓ।
ਆਹੋ, ਬੜੀ ਬੈਟਰੀ ਬੈਟਰੀ ਹੋਵੇ।
ਹੋ ਬੈਟਰੀ ਸਿਸਟਮ ਜ਼ਿਆਦਾ ਵਧੀਆ ਇਹਨਾਂ ਨਾਲੋਂ, ਪੈਟਰੋਲ ਨਾਲੋਂ ਇੰਜਣਾਂ ਦਾ ਫਰਕ ਹੈ।
ਹਾਂ ਹਾਂ, ਜਿੱਦਾਂ ਇੰਜਣ ਦਾ ਵਜਨ ਆ, ਮੈਂ ਕਹਿੰਦਾ ਪੰਜ ਛੇ ਕਿਲੋ ਦਾ ਵਜਨ ਤਾਂ ਹੋਣਾ ਹੀ ਹੈ।
ਉਹਨੀ ਬੈਟਰੀ ਰੱਖ ਲਾ,
ਆ ਉਹਨਾਂ ਬੈਟਰੀ ਬੜੀ ਰੱਖਦੇ ਸਾਲੇ ਦੀ।
ਆਹ ਚਾਰਜ ਕਰੋ, ਇਹਦੇ ਵਿੱਚ ਬੈਟਰੀ ਹੈ ਹੁਣ, ਛੋਟੀਆਂ ਬੈਟਰੀਆਂ ਚ ਬਸ।
ਹਾਂ ਹੂੰ ਠੀਕ ਹੈ, ਉਹ ਸੌਦਾ ਹੀ ਚਾਹੀਦਾ।
ਅੱਬਲ ਮਾ ਦਾ ਚਾਹੇ ਇਹਨਾਂ ਪਰੇ ਤੂੰ ਟੈਂਕੀ ਬੜੀ ਕਰ ਦੇ, ਬੰਦਾ ਉਹਨਾਂ ਗੇੜਾ ਬਚ ਬਚ ਬਚਦਾ ਹੋ।
ਹੂੰ
ਵੀਹ ਲੀਟਰ ਦੀ ਉੱਪਰ ਟੈਂਕੀ ਕਿੰਨੇ ਦੀ ਆ ਪੈਟਰੋਲ ਉੱਪਰ?
ਉਹਦੇ ਥੱਲੇ ਹੀ ਕੁੜੀ ਚੋ ਪੰਪ ਨੂੰ ਥੋੜਾ ਹੋਰ ਵਧਾ ਦੇਣਾ ਮਾੜਾ ਜਿਹਾ ਇਹਨੂੰ।
ਆਹੋ ਇਹੀ ਚਾਹੇ ਮੋਟਰ ਹੀ ਰੱਖੇ ਚਾਹੇ।
ਆਲਟੋ ਗੱਡੀ ਦੀ ਬੈਟਰੀ ਹੋਵੇ ਤੇ ਥੱਲੇ ਐਡੀ ਕਾ ਥਲੀ ਜਿਹੜੀ ਵੀਹ ਪੱਚੀ ਪੰਪ ਲਾਵੇ ਯਾਰ, ਪੂਰਾ ਫੁਆਰਾ ਬਣਾਊਗੀ, ਬੜੀ ਹੋਵੇ ਮੋਟਰ ਹਨਾ, ਫੇਰ ਦੇਖ ਇਹਦਾ ਨਜ਼ਾਰਾ।
ਹਾਂ ਹਾਂ, ਮੈਂ ਤਾਂ ਐਂ ਕਹਿਣਾ ਚਾਹੇ ਇਹੀ ਇਹੀ ਤੇਰਾ ਇਹੀ ਮੋਟਰ ਹੋਵੇ।
ਆਹੋ, ਹੁਣ ਤੀਹ ਪੰਪ ਤਾਂ ਲਾਏ ਦਿੰਦੀ ਆ ਇਹ
ਕਿੱਕਣਾ ਕਣਕ ਕਣਕ ਕਿੱਕਣਾ ਬਈ
ਹਾਂ ਵੀ ਪਾਣੀ ਆ ਵੀ ਪਾਣੀ ਪਾਣੀ ਜ਼ਿਆਦਾ ਪੈ ਜਾਵੇ ਚ ਬਸ।
ਮੋਟਰ ਬੜੀ ਪਾ ਦੇਵੇ, ਗੇੜੇ ਵਧਾ ਦੇਣ। ਹਾਂ ਨਾ ਪਾਣੀ ਤਾਂ ਬਥੇਰਾ ਹੁਣ।
ਦੇਖ ਸੁੱਕਾ ਏ ਕਹਿੰਦੇ, ਸੁੱਕਾ ਕਹਿੰਦੇ ਜੰਮਣੀ ਦੇਖ ਲੈ ਕਣਕ ਹੈ।
ਹਾਂ ਦੇਖ ਲੈ, ਤੂੰ ਹੀ ਕਹਿੰਦਾ ਸੁੱਕਾ ਸੀ ਤੇ ਕਹਿੰਦੇ
ਬੰਦਾ ਇੱਕ ਵਾਰ ਮੋਢੇ ਨੂੰ ਲਾਇਆ ਬਾ ਪੰਪ, ਬੰਦਾ ਮੋਢੇ ਤੇ ਸਹੀ ਮਾੜਾ ਜਾ, ਇਹ ਛੇਤੀ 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 ਮੁੱਕਦੇ ਥੋੜੇ ਜਿਹੇ।
ਹੋਰ ਆ
ਲੱਗਿਆ ਮਾਹੌਲ ਹੀ ਲੰਬਾ ਗੇਟ ਚ। ਚੱਲ ਭਾਈ ਲਈਏ ਝੱਟ।
ਵੇ ਜਿਹੜਾ ਹਵਾ ਵਾਲਾ ਏ, ਇੱਕ ਹਵਾ ਵਾਲਾ ਪੰਪ ਹੁੰਦਾ ਤਾਂ ਪਹਿਲਾਂ, ਉਹਦੀ ਟੈਂਕੀ ਇਹਦੇ ਨਾਲੋਂ ਵੀ ਛੋਟੀ ਆ।
ਹੂੰ ਹੂੰ ਹਵਾ ਵਾਲਾ ਫੂਕੇ ਮਾਰਨੀ ਪੈਂਦੀ ਸੀ।
ਹਵਾ ਵਾਲਾ ਫੂਕਣ ਦੀ ਮਾਰਨੀ ਪੈਂਦੀ, ਉਹ ਹਵਾ ਨਾਲੇ ਖੜਾਉਂਦਾ ਤਾ, ਤੁਪਕਾ ਛੱਡ ਦੇਣਾ ਸਾਲਾ, ਗਲੂਕੋਸ ਮੰਗਣਾ, ਮੂਹਰਾ ਧੂੜਾ ਠਾਲ ਦੇਣਾ ਸਾਲੇ ਨੇ।
ਅੱਛਾ ਅੱਛਾ,
ਉਹ ਉਹਦੇ ਟੈਂਕੀ ਜਮੀ ਛੋਟੀ ਜੀ ਐ।
ਹਵਾ ਕਾਨਾ ਹਵਾ ਕਾਨਾ ਮਾਰਦਾ ਤਾ?
ਇੰਜਣ ਇਹ ਹਵਾ ਬਣਾਉਂਦਾ ਯਾਰ, ਇੰਜਣ ਹਵਾ ਬਣਾਉਂਦਾ ਉਹ।
ਅੱਛਾ, ਇੱਧਰ ਲੱਗਣਾ, ਇੱਧਰ ਲੱਜੋ ਪਹਿਲਾਂ,
ਇੱਧਰ
ਇਹਨੂੰ ਕੱਢਦੇ ਪਹਿਲਾਂ ਹੁਣ
ਜੇ ਪਾਣੀ ਘੱਟ ਗਿਆ ਉੱਥੇ ਲੈ ਤਾਂ ਆਉਂਗੇ ਇੱਧਰ ਲਾਉਣ ਨੂੰ।
ਇੱਧਰ, ਫਿਰ ਉੱਧਰ ਪਾਣੀ ਆ ਜਾਊਗਾ ਉਹ ਮੋਟਰ ਤੇ, ਜੇ ਘਟ ਗਏ ਦੋ ਪੰਪ।
ਕਿੱਥੇ ਤੇ ਪਾਣੀ ਲਿਆਉਂਗੇ?
ਆਹ ਮੋਟਰ ਪਰ ਤੇ ਦੋ ਪੰਪ ਭਰ ਲਿਆਓ ਫਿਰ ਨਾ, ਜਿੰਨਾ ਹੀ ਚਲਾਉਣਾ ਜਾਣਾ ਦੋ ਪੰਪ ਤੇਰੇ ਪੰਪ ਪਹਿਲਾਂ ਸਰੇ ਜਾਣਾ, ਦੋ ਪੰਪ ਘਟੂਗੇ ਜੇ ਘਟੇ, ਡੱਬਲ ਮੈਂ ਘਟਦੇ ਨਹੀਂ ਹੈਗੇ, ਬਥੇਰਾ ਟੋਆ ਏ।
ਉਹ ਚਲਾ ਲੂ ਜਾਨੂ ਚਲਾ ਲੂੰਗੇ, ਇੱਕ ਕੱਢਣੀ ਕੱਢਦੇ ਨਹੀਂ ਹੈਗੇ, ਫੜ ਜਾਣਾ ਆ ਤੂੰ ਪਤਾ ਮੈਂ ਡੁੱਗੀ ਚੋਂ ਕੱਢ ਲੈਣੇ ਆ,
ਬਸ ਫਿਰ ਹਾਂ ਇਹ ਨਹੀਂ ਚੱਕਰ ਹੈਗਾ।
ਚੱਲ ਫਿਰ ਲਾਈਏ। ਲੈ ਬਈ,
ਕੱਢਦੇ ਨਹੀਂ ਫਿਰ ਐਂ ਕਰ ਤੂੰ ਅਲੱਗ ਅਲੱਗ ਲੱਗੇ ਉਰੇ ਨੂੰ ਫਿਰ ਐਂ
ਹੋ ਜੂ ਸਟਾਰਟ। ਓਏ ਲੱਗਦਾ ਤੂੰ ਬਾਅਦ ਮਾ ਮਾਰੀ, ਤੂੰ ਪਹਿਲਾਂ ਵਿੱਚ ਕਣਕ ਕੱਢ।
ਉਹ ਵਿੱਚ ਤੇ ਹੁਣ ਇੱਕ ਪੱਧਰ ਹੀ ਚੱਲਣ ਦੇ ਵਿੱਚ ਵੀ ਤਾਂ ਬੂਟਿਆਂ ਦੇ ਵਿੱਚ ਵੀ ਤਾਂ ਮਾਰਦੇ ਹੀ ਆ ਮੈਂ।
ਵਾਹੋ ਫਿਰ
ਲੋ ਜੀ ਲੋਹੜੀ ਦੀਆਂ ਵਧਾਈਆਂ।
ਗਈ ਦਵਾਈ ਗਈ ਦਵਾਈ ਕੇ ਸੂ ਆਇਆ।
ਉਹ ਬਾਈ ਪਤਾ ਗੱਲ ਐ ਹੋ ਗਈ ਬਈ, ਮੇਰਾ ਪੰਮੇ ਨੂੰ ਮਿਲੋ ਬਾਈ। ਪੰਮਾ ਠੀਕ, ਪੰਮਾ ਠੀਕ ਹੋ ਗਿਆ ਬਾਈ।
ਆ ਬਸ ਠੀਕ ਆ ਪੰਮਾ ਹੁਣ।
ਦੇਖੋ ਭਾਈ ਸਾਨੂੰ ਗੋਡੇ ਗੋਡੇ ਚਾਅ ਵੀ ਪੰਮੇ ਦਾ ਵੀ।
ਆ
ਮੈਂ ਇਧਰ ਨੂੰ ਮੂੰਹ ਕਰੀ ਤਾਂ ਮਾੜਾ ਜਿਹਾ ਹਲੇ ਕਾਲ ਥਾ ਨਾ,
ਠੀਕ ਆ ਹੁਣ ਤਾਂ ਜਮਾ ਹੀ, ਉਹ ਹੁਣ ਤਾਂ ਠੀਕ ਆ ਇਹਨ,
ਆ ਹੈਗੀ ਥੋੜੀ ਜਿਹੀ
ਉਹ ਹੌਲੀ ਰਿਕਵਰੀ ਹੋ ਜਾਣੀ। ਚੱਲ
ਹੁਣ ਠੀਕ ਆ ਇਹਨ।
ਫ੍ਰੈਕਚਰ ਹੋਇਆ ਤਾ ਬਾਈ ਮੂੰਹ ਕੋ ਪੰਮੇ ਦੇ, ਉਹ ਟਾਈਮ ਤਾਂ ਹੀ ਟਾਈਮ ਲੱਗਦਾ ਚੀਜ਼ ਨੂੰ। ਇਹ ਮਾ ਮੋਟੀਆਂ ਸੱਟਾਂ ਤਾਂ, ਹਾਂ ਉਹ ਤਾਂ ਕਹਿੰਦੇ ਸੱਟਾਂ ਦਾ,
ਫ੍ਰੈਕਚਰ ਕਰਕੇ ਨਾ ਆ ਇੰਨਾ ਏਰੀਆ ਸੁੰਨਾ।
ਰਾਜਾ ਵੀ ਉਹ ਸੱਟ ਕਰਕੇ ਐ।
ਸੱਟਾਂ ਉਹ ਸੱਟਾਂ ਛੇਤੀ ਲੋਟ ਹੋ ਜਾਣੀਆਂ ਚ ਆ, ਫ੍ਰੈਕਚਰ ਦਾ ਕੰਮ ਜ਼ਿਆਦਾ ਤਕੜਾ ਤਾ।
ਡਾਕਟਰ ਕਹਿੰਦਾ ਮਹੀਨਾ ਰਹੂੰਗਾ ਹਲੇ ਵੀ।
ਅੱਛਾ
ਆ ਫਿਰ ਉਹ ਤਾਂ ਹੱਡੀ ਜੋੜਨੀ ਹੋਣ ਵਾਲੀ, ਫਿਰ ਤੇਰੇ ਟਰੂ ਜਿਹੀ ਹੋਣੀ ਹੋ ਗਿਆ ਹੁਣ ਹਨਾ।
ਹਾਂ
ਇਹ ਨਾ ਅਸਲ 'ਚ ਐਂ ਵੱਜ ਕੇ ਮਤਲਬ ਦੀ ਨਾ ਨਸਾਂ ਮੁੜ ਗਈਆਂ ਹੋਣੀਆਂ, ਇੱਥੇ ਮਾਸ ਜਿਹਾ ਪੱਟ ਕੇ ਖੂਨ ਇਕੱਠਾ ਹੋਇਆ ਪਤਾ,
ਹਾਂ ਬਲੱਡ ਕਾਰਡ ਵੀ ਲਿਖਿਆ ਤਾ ਉਹਨੇ ਬਣਿਆ ਪਿਆ।
ਸੁੰਨ ਹੋਇਆ ਵਾ।
ਹੂੰ
ਤੇ ਭਾਈ ਗੱਲ ਐ ਵੀ ਅਸੀਂ ਲੋਹੜੀ ਨੂੰ ਇਕੱਠੇ ਨਹੀਂ ਤੇ, ਠੀਕ ਹੈ ਚਾਚੇ, ਵੀ ਅਸੀਂ ਅੱਜ ਅੱਜ ਮਨਾਉਣੀ ਆ।
ਹਾਂ ਸਾਡੀ ਧੂਣੀ ਵਿਚਾਲੇ ਬੁੱਝ ਗਈ ਉਦਣ।
ਹਾਂ,
ਗੱਗਾ ਵੀ ਨਹੀਂ ਤਾਂ ਹੈਗਾ ਉਰੇ ਬਾਈ, ਗੱਗਾ ਗਿਆ ਵਾ ਤੇਜੀ ਦਿਨ ਮੁੜਿਆ ਗੱਗਾ।
ਤਾਂ ਹੀ ਤਾਂ ਅੱਜ ਲੋਹੜੀ ਮਨਾਉਣੀ ਆਪਾਂ ਫਿਰ।
ਗੱਗਾ ਵੀ ਤੇਜੀ ਦਿਨ ਮੁੜਿਆ।
ਨਾ ਚੱਲਿਆ ਤਿਲ ਤੁਲ ਜਾ ਮੂੰਗਫਲੀ ਮਾਫਲੀ ਲੈ, ਅੱਜ ਲੋਹੜੀ ਮਨਾਏ।
ਤੇ ਹੁਣ ਤਾਂ ਗਾਂ ਨੂੰ ਮਿਲਾਉਂਗੇ ਲੋਹੜੀ।
ਅੱਜ ਉੱਥੇ ਗਿਆ ਇਹ ਕਿਹੜਾ ਠੰਡ ਦਾ ਪਤਾ ਹੁੰਦਾ, ਦਿਨ ਅੱਗੇ ਪਿੱਛੇ ਹੋਏ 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 ਆ, ਉਹ ਮੌਸਮ ਦੇ ਹਿਸਾਬ ਨਾਲ ਤਾਂ ਲੋਹੜੀ ਅੱਜੇ ਲਾ ਲਾ ਤੂੰ।
ਆਹੋ
ਸਾਰੇ ਮਹੀਨੇ ਨੂੰ ਹੀ ਆਉਣੀ ਆ ਮੌਸਮ ਦੇ ਹਿਸਾਬ ਗੱਲ। ਨਹੀਂ ਆ ਪਿਛਲੇ ਸਾਲ ਵੀਹ ਦਿਨ ਸੂਰਜ ਗਾਇਬ ਰਿਹਾ ਤਾ
ਹਾਂ,
ਹਾਂ ਅੱਛਾ ਮੈਂ ਤੈਨੂੰ ਦੱਸ ਦਿੰਦਾ, ਸ਼ਾਮ ਨੂੰ ਇੰਨੀ ਗਰਮੀ ਸੀ ਨਾ ਅੱਜ।
ਇਹ ਦਿਨਾਂ ਤੇ, ਪਹਿਲੀ ਤਰੀਕ ਨੂੰ ਸੂਰਜ ਨਿਕਲਿਆ ਤਾ।
ਉਹ ਅੱਜ ਦੁਪਹਿਰੇ ਦੇਖਿਆ ਤੇ ਸਪਰੇਅ ਕਰਦਾ ਜਦ ਕਿਆ ਬੁਰਾ ਹਾਲਤ।
ਹਾਂ ਉਹੀ ਤੈਨੂੰ ਮੈਂ ਦੱਸਦਾ,
ਆਹ ਪੈਂਟ ਵੀ ਖੋਲੀ ਹੋਈ ਸੀ ਮੈਂ ਐ ਇੰਨੀ ਇੰਨੀ ਕੁ ਗਰਮੀ ਦੀ।
ਇੰਨਾ ਸਾਲੀ ਗਰਮੀ ਖਰਾਬ ਕਰੂਗੀ ਇਹ, ਠੰਡ ਹੋਰ ਪੈ ਜਾਵੇ ਵਧੀਆ ਹੈ।
ਠੰਡ ਤਾਂ ਪੈਣੀ ਚਾਹੀਦੀ ਆ, ਉਹਦੇ ਜੀ ਕਣਕਾਂ ਬਾਹਰ ਆ ਜਾਣੀ ਜਦੇ।
ਹਾਂ ਹੋਰ ਹੈ ਨਹੀਂ ਦੇਖੀ ਜਾਇਓ ਪੱਕ ਗਈ ਹੈ ਜੇ ਇੰਨੀ ਵੀ ਨਾ ਪੈਂਦੀ ਹੁਣ ਤਾਂ ਬੱਲਾ ਕੱਢ ਦਿੰਦੀ ਆ।
ਠੰਡ ਨਹੀਂ ਹੈ ਉਹ ਦਸ ਪੰਦਰਾਂ ਦਿਨ ਸੂਰਜ ਦਿਖੇ ਨਾ ਯਾਰ। ਕਿੰਨੇ ਦਿਨ, ਹਫਤਾ ਠੰਡ ਪਈ ਮੇਰੇ ਹਿਸਾਬ ਨਾਲ, ਹਫਤਾ ਦੋ ਹਫਤੇ ਲਾ ਲਾ ਮੈਂ ਠੰਡ ਪਈ ਐ।
ਹੋਰ
ਅਸਲੀ ਠੰਡ ਤਾਂ ਹੈ ਵੀ ਨਹੀਂ, ਸਵੇਰੇ ਸ਼ਾਮ ਆ।
ਚਲੋ ਅਸਲੀ ਜਿਹੜੀ ਅਸਲੀ ਠੰਡ ਪਈ ਹੈ ਮੈਂ ਮੰਨਦਾ ਦੋ ਤਿੰਨ ਦਿਨ ਪਈ ਆ।
ਹਾਂ,
ਅੱਜ ਪੰਮੇ ਕੋਰਾ ਤਾਂ ਸਵੇਰੋਂ ਬਾਈ,
ਕੋਰੇ ਵਾਲੀ ਠੰਡ ਬੇਕਾਰ ਆ।
ਮੈਂ ਡੋਲੀ ਚੱਕਣ ਗਿਆ ਤਾ ਭਾਈ, ਇਹ ਲੈ ਕੇ ਦੁੱਧ ਉਦਣ।
ਜਿਹੜੀ ਕੋਰੇ ਵਾਲੀ ਠੰਡ ਆ ਨਾ, ਇਹਨੇ ਸਭ ਕੁਝ ਦਾ ਨੁਕਸਾਨ ਆ। ਬਰਸੀਨ ਇਹਨੇ ਖਤਮ ਕਰਨੇ, ਜਿਹੜੀ ਕੋਈ ਕਣਕ ਨਿਸਰੇ ਆਈ ਸ਼ੁਰੂ ਹੋ ਗਈ ਉਹ ਇਹਨੇ ਖਤਮ ਕਰਨੀਆਂ ਸਾਰੀਆਂ।
ਹਾਂ ਹੁਣ ਵੀ ਖਰਾਬ ਹੈ ਇਹ।
ਗੰਨੇ ਗੰਨੇ ਇਹਨੇ ਹੱਥ ਕਰਕੇ ਲੈ ਲੈਣੇ।
ਸਵੇਰੋਂ ਕੋਰਾ ਮਾੜਾ ਮਾੜਾ ਬੱਤੀ ਤੇ ਹੈਗਾ ਤਾਂ। ਮੈਂ ਗਿਆ ਸਾਜਰੇ ਡੋਲੀ ਲੈਣ ਦੁੱਧ ਲੈ ਕੇ ਤੇ ਭਈਏ ਲੋਹੜੀ ਵਾਲੇ ਦਿਨ ਡੋਲੀ ਨਹੀਂ ਦੇ ਕੇ ਸਾਜਰੇ ਚਲੇਗਾ ਮੈਂ ਡੋਲੀ ਲੈਣ, ਮੈਂ ਨਾ ਲੱਖ ਦੇਣਾ।
ਹੂੰ
ਹੱਥ ਹੱਥ ਸੁੰਨ ਹੋ ਗਏ ਮੇਰੇ ਯਾਰ, ਨਿਕਲੀ ਧੁੱਪਾਂ ਉਹਦੇ ਬਾਅਦ ਜਲ ਜੁਬਣ ਲੱਗੀ ਧੁੱਪਾਂ।
ਧੁੱਪਾਂ ਤਾਂ ਚੀਜ਼ ਇਹੀ ਜੀ ਆ, ਜਿੰਨਾ ਮਰਜ਼ੀ ਕੋਰਾ ਹੋਵੇ ਦਸ ਮਿੰਟ ਦੀ ਧੁੱਪਾਂ ਕੜੇਲ ਕੱਢ ਦਿੰਦੀ ਆ।
ਹੋਰ ਹਾਂ ਹੋਰ
ਨਹੀਂ ਬਈ ਦਸ ਪੰਦਰਾਂ ਦਿਨ ਤਾਂ ਸੂਰਜ ਦਿਖੇ ਨਾ, ਠੰਡ ਤਾਂ ਮੰਨੂਗੇ ਠੰਡ ਅਸੀਂ ਠੰਡ ਹੈ।
ਉਹਨੇ ਸਭ ਕਾਜੀ ਦਾ ਦੇਖਣਾ।
ਧੂਣੀ ਬਾਲ ਨੂੰ ਜੀ ਨਹੀਂ ਕਰਦਾ ਤਾਂ ਸਿਰ ਉਹ ਹੈ ਫਾਰਮੈਲਿਟੀ ਜੀ ਕਰ ਰਹੇ ਅੱਜ ਵੀ ਵੀ ਚਲ ਦੋ ਘੜੀ ਦੋ ਘੜੀ ਬੈਠ ਜੂਗੇ।
ਧੁੱਪਾਂ ਨਿਕਲੇ ਰੋਜ਼, ਧੁੱਪਾਂ ਨਾ ਘੰਟਾ ਕੇ ਨਿਕਲੇ ਬਸ ਦੁਪਹਿਰੇ ਨੂੰ, ਘੰਟਾ ਦੋ ਘੰਟੇ ਬਸ।
ਹੂੰ ਬੰਦਾ ਬਹਿ ਲਿਆ ਬਹੁਤ। ਉਹ ਨਹੀਂ ਯਾਰ ਅੱਗੇ ਭਾਵੇਂ ਅੱਗੇ ਅੱਗੇ ਧੁੱਪਾਂ ਵੀ ਆਉਣ ਤੀ, ਧੁੱਪਾਂ ਵੀ ਠੰਡ ਰਾ ਦਿੰਦੀ ਸੀ, ਮੈਂ ਮਾੜੀ ਹਵਾ ਚੱਲਦੀ ਸੀ।
ਬੰਦਾ ਬਹਿ ਲਿਆ, ਡੰਗਰ ਬੱਚੇ ਬਾਹਰ ਉਹ ਲੈ। ਉਹ ਠੰਡ ਪਤਾ ਕਿਹਨੇ ਲਾਉਣੀ ਆ?
ਹਾਂ
ਜਿੱਦਾਂ ਪੱਛੋਂ ਤੇਜ਼ ਚੱਲਣੀ ਆ ਗਾਹਾਂ ਜਾ ਕੇ
ਹਾਂ
ਹਾਂ
ਵੀਹ ਦਿਨ ਤੱਕ ਨਾ, ਜੇ ਪੱਛੋਂ ਨੇ ਤੇਜ਼ ਚੱਲਣਾ ਫੇਰ ਤੇਰੀ ਧੁੱਪਾਂ ਵਿੱਚ ਵੀ ਠੰਡ ਲੱਗਣੀ ਤੈਨੂੰ। ਪੱਛੋਂ ਨਹੀਂ ਨਾ ਚੱਲਦੀ ਹਲੇ।
ਉਹ ਉਹ ਮੌਸਮ ਨਹੀਂ ਹੈ ਪੰਜਾਬ ਪਹਿਲਾਂ ਵਾਲਾ ਪੰਜਾਬ ਹੈ ਵੀ ਨਹੀਂ ਠੰਡ ਵਾਲਾ।
ਕਿ ਕੈਲੀਫੋਰਨੀਆ ਦੀ ਅੱਗ ਨੇ ਖਰਾਬ ਕਰਤਾ ਕੰਮ।
ਕੈਲੀਫੋਰਨੀਆ ਕਿੱਥੇ ਯਾਰ, ਇਹ ਕੋਈ ਵੀ ਕੁਦਰਤੀ ਉਹ ਇੰਪੈਕਟ ਤਾਂ ਪੈਂਦੀ ਪੈਂਦਾ ਸਾਰੀ ਚੀਜ਼ ਇੰਪੈਕਟ ਪੈਂਦਾ ਉਹਦਾ ਇੰਪੈਕਟ, ਸੌਰੀ
ਹਾਂ ਹਾਂ ਪੈਂਦਾ ਯਾਰ, ਇੰਪੈਕਟ ਤਾਂ ਹੈਗਾ ਹੀ ਆ।
ਕੋਈ ਵੀ ਚੀਜ਼ ਆ ਆਪਾਂ ਨੂੰ ਨਹੀਂ ਪਤਾ ਲੱਗਦਾ ਪਰ ਇੰਪੈਕਟ ਤਾਂ ਹੈ ਹਰ ਚੀਜ਼ ਦਾ ਹੈ।
ਇਹ ਵੀ ਪੰਜਾਬ ਦਾ ਨਾਂ ਹੀ ਲੱਗਣਾ
ਕਾਹਦਾ?
ਚਾਹੇ ਇੰਨਾ ਵੀ ਨਹੀਂ ਲੱਗਦਾ
ਜਿਹੜਾ ਆਹ ਏ।
ਹਾਂ
ਕੋਈ ਪੰਜਾਬੀ ਨਾ ਗਿਆ ਬਸ ਸਿੱਖਾ ਲੈ ਕੇ ਉੱਤੇ ਬਸ।
ਉਹ ਅੱਗ ਨਹੀਂ ਕਹਿੰਦਾ, ਆਹ ਟੈਂਪਰੇਚਰ ਕਹਿੰਦਾ ਜਿਹੜਾ ਚੇਂਜ ਹੋਇਆ।
ਆਹੋ
ਇਹ ਵੀ ਆਪਣਾ ਹੀ ਨਾਂ ਲੱਗਣਾ ਵੀ ਇਹਨਾਂ ਨੇ ਅੱਗ ਲਾਈ ਦੀ ਤਾਂ ਟੈਂਪਰੇਚਰ ਚੇਂਜ ਹੋ ਗਿਆ।
ਤਾਂ ਹੋਇਆ ਬਦਨਾਮ ਜਾਨੀ ਅਸੀਂ ਐ,
ਇਹਨਾਂ ਨੇ ਤੂੰ ਇਹ ਬਾਈ ਇਹ ਬਾਲਦੇ ਧੂਣੀਆਂ ਲੋਹੜੀ
ਆ ਧੂਣੀ ਬਾਲਦਾ
ਬਦਨਾਮ ਅਸੀਂ ਐ।
ਲੋਹੜੀ ਇਹ ਮਨਾਉਣੇ ਇਹਨਾਂ ਨੇ ਕੀ ਕਰਿਆ ਸਭ ਕੁਛ।
ਲੋੜੀ ਆ ਦੇਖ ਨੇ ਅੱਗ ਲਾਈ ਵੀ ਆ ਹੁਣ ਇਹ, ਤੇ ਟੈਂਪਰੇਚਰ ਡਿਸਟਰਬ ਹੋ ਰਿਹਾ ਇਹਦੇ ਨਾਲ।
ਹਾਂ ਹੂੰ
ਇਹ ਜਿਹੜੇ ਫੈਕਟਰੀਆਂ ਤੋਂ ਕਰਦੇ ਉਹ ਕਰਦੀ ਨਹੀਂ ਕੁਝ ਫੇਰ।
ਨਾ ਉਹ ਕਿੱਥੇ ਧੂੰਆਂ ਕੱਢਦੀ,
ਫੈਕਟਰੀਆਂ ਸਹੀ ਚੀਜ਼ਾਂ, ਹੋਰ ਮਾੜੀ ਥੋੜੀ ਆ, ਉਹ ਮਾੜੀ ਥੋੜੀ, ਆਪਾਂ ਗਲਤ ਆ,
ਉਹ ਸਹੀ ਆ। ਆਪਾਂ ਜ਼ਿਮੀਦਾਰ ਮਾੜੇ ਆ,
ਆਹੋ ਹੂੰ
ਧੂਣੀ ਸੇਕਣਾ ਗਲਤ ਹੈ।
ਧੂਣੀ ਸੇਕਣਾ ਗਲਤ।
ਸਾਲਾ ਕੋਲੇ ਹੀ ਲੱਗ ਗਿਆ ਸੱਤ ਨੂੰ। ਆ ਧੂਣੀ ਇੱਧਰ ਗੱਗਾ ਜ਼ੋਰ ਲਾ ਕੇ ਚਲੇ ਗਿਆ ਇਹਨੂੰ, ਇਹਦੇ ਅੱਗ ਬਲੀ ਨਹੀਂ ਹੈਗੀ।
ਹੂੰ
ਉੱਕਣੇ ਲੱਕੜੇ ਬਾਬਾ ਤੂੰ ਵੀ ਦੇ ਦੇ ਲੱਗ ਗਿਆ ਫਿਰ।
ਮੈਂ ਮੂੰਹ ਕੋਈ ਜ਼ੋਰ ਨਹੀਂ ਲਾਇਆ, ਮੈਂ ਮੈਂ ਕੰਮ ਕਰਦਾ ਤਾ ਫੋਨ ਬੈਠਾ ਆਪਣਾ ਹੈ, ਮੈਂ ਤੇਜ਼ ਜਾ ਪਾਇਆ, ਅੱਗ ਚ ਲੱਗ ਗਈ।
ਬਾਤ ਬੁੱਝ ਗਈ ਉਹ।
ਉਹ ਮੇਰਾ ਧਿਆਨ ਨਹੀਂ ਗਈ, ਫਿਰ ਮੈਂ ਕੰਮ ਕੰਮ ਚ ਬਿਜ਼ੀ ਹੋ ਗਿਆ। ਮੁੜ ਕੇ ਬੰਦ ਹੋ ਗਈ। ਮੈਂ ਚਾਚਾ ਮੈਂ ਚਾਚਾ ਆਇਆ ਨਹੀਂ, ਮੈਂ ਮੈਂ ਵੀ ਚੱਲਿਆ,
ਜਦ ਨੂੰ ਮੈਂ ਆਇਆ ਨਾ ਇਹਨੂੰ ਕਿ ਮੈਂ ਕਿਹਾ ਸੇਕਦਾ ਗੱਗੇ ਤਾਂ ਭਖਾਈ ਵੀ ਨਹੀਂ ਨਾ ਗੱਗਾ ਨਾ ਧੂਣੀ ਉਰੇ।
ਪੱਤੀ ਤਾਂ ਇਹੀ ਚੀਜ਼ ਆ, ਇਹ ਤਾਂ ਮੀਂਹ ਪੈਂਦੇ ਜਲੀ
ਮੈਂ ਵੀ ਘਰ ਨੂੰ ਚਲੇ ਗਿਆ।
ਹੋਰ ਕਿਆ।
ਜਾਂਦੀ ਆ ਪੱਤੀ ਤਾਂ।
ਪੱਤੀਆਂ ਜੜੀ ਜਾਂਦੀ, ਪੱਤੀਆਂ ਲਗਾਤਾਰ ਲਾਉਣੀ ਪੈਣੀ ਤੈਨੂੰ ਜਦ ਤੱਕ ਇਹਦਾ ਕੋਲਾ ਨਹੀਂ ਬਣਦਾ।
ਇਹ ਤਾਂ ਗੈਲ ਦੀ ਗੱਲ ਸੁੱਕ ਕੇ ਜੜੀ। ਹਾਂ ਲਗਾਤਾਰ
ਇਹ ਚੱਲਣਾ ਕੋਲਿਆਂ ਵੀ ਨੇ।
ਬਲਪੀ ਇਹ ਵੀ ਬਸ।
ਚੱਲ ਪਿਆ ਵੀਰ ਉੱਥੇ ਤੇ ਸਾਢੇ ਪੰਜ ਵਜੇ।
ਬੱਲੇ ਬੱਲੇ ਬੱਲੇ,
ਸਾਢੇ ਪੰਜ ਤਾਂ ਖਾਲੀ ਹੁੰਦਾ, ਛੇ ਵਜੇ ਚੱਲੂਗਾ, ਪੌਣੇ ਛੇ।
ਨਾ ਨਾ ਚੱਲ ਪਿਆ, ਕਹਿੰਦਾ ਮੈਨੂੰ ਫੋਨ ਆਇਆ ਤਾ ਸਵਾ ਪੰਜ ਪੈਂਤੀ ਫਿਰ ਕਹਿੰਦਾ ਮੈਂ ਚੱਲ ਪਿਆ ਉੱਥੇ ਤੇ। ਬਟ ਤੇ ਦੋ ਘੰਟੇ ਲੱਗੇ ਜਾਣੇ ਨਾ, ਦੋ ਘੰਟੇ ਆਰਾਮ ਨਾਲ ਲੱਗ ਜਾਂਦੇ, ਤਿੰਨ ਜਾਂਦੇ ਨੂੰ ਭਰੇ ਵੀ ਲੱਗੇ ਆ।
ਸ਼ਹਿਰਾਂ ਨੇ ਟਾਈਮ ਲੈ ਲੈਣਾ, ਖੰਨੇ ਨੇ ਲੈ ਲੈਣਾ, ਸਮਰਾਲੇ ਨੇ ਲੈ ਲੈਣਾ, ਉਹਦੇ ਬਾਅਦ ਨਹੀਂ ਲੱਗਣਾ।
ਆ ਟਾਈਮ ਆ ਟਾਈਮ ਟ੍ਰੈਫਿਕ ਵੀ ਹੋ ਗਈ।
ਉਹ ਦੋ ਸ਼ਹਿਰਾਂ 'ਚ ਟ੍ਰੈਫਿਕ ਆ, ਉਹਦੇ ਬਾਅਦ ਤਾਂ ਫਿਰ ਨਹਿਰੇ ਨਹਿਰਾ, ਫੇਰ ਨਹੀਂ ਇੰਨਾ ਟਾਈਮ ਲੱਗਣਾ।
ਹਾਂ, ਆ ਟਾਈਮ ਹੋ ਗਈ।
ਹੂੰ ਤਾਂ ਫੇਰ ਵੀ ਟਾਈਮ ਨਾਲ ਆ ਜਾਣਾ ਉਹਨੇ, ਅੱਠ ਵਜੇ ਨੂੰ ਆਰਾਮ ਨਾਲ ਆ ਜਾਣਾ ਉਹਨੇ ਹਨਾ।
ਹਾਂ ਹਾਂ ਅੱਠ ਸਾਢੇ ਅੱਠ, ਅੱਠ ਵਜੇ ਨੂੰ ਆ ਜਾਣਾ। ਪੰਜ ਤੇ ਜੇ ਸਾਢੇ ਪੰਜ ਚੱਲਿਆ, ਸਾਢੇ ਸੱਤ ਅੱਠ ਵਜੇ ਤੱਕ ਆ ਜਾਣਾ।
ਬਸ ਤੇ ਥਰੂ ਪਾਈ ਇਹਨੇ ਸਰਕੋਰ ਵਿੱਚ ਇੱਕ ਦੋ ਸੌ ਚਾਲੀ, ਇੱਕ ਲੀਹ ਤੇ ਇੱਕ ਚੌੜਾ ਪੱਤਾ ਦਾ ਬਸ।
ਨਹੀਂ ਫਿਰ ਮੇਰੀ ਗੱਲ ਸੁਣ, ਜਾਂ ਸਨਕੂਰੇ ਵਾਲੀ ਫਿਰ ਟੂ ਫੋਰਟੀ ਕਾਹਤੇ ਪਾਉਣੀ ਸੀ?
ਡੈਡੀ ਨੂੰ ਪੁੱਛੋ ਫੋਨ, ਡੈਡੀ ਨੂੰ।
ਡੈਡੀ ਨੇ ਭਾਈ ਦੇ ਨੇ ਉਹਨੇ ਸੁਣਨਾ ਕਿਸੇ ਦੀ।
ਮੈਂ ਥੋੜੀ ਉਹ, ਮੈਂ ਤਾਂ ਕਦੋਂ ਆ ਲੇਬਰ ਵਾਲਾ ਹੁੰਦਾ ਮੈਂ ਤਾਂ।
ਇਹਦਾ ਪੰਪ ਵਾਲਾ ਦਾ ਪੈਂਤੀ ਰੁਪਏ ਪੰਪ
ਕਾਸੀ ਨਾ ਪਾਉਂਦੇ, ਏਸੀਐਮ ਨਾਈਨ ਕਰ ਦਿੰਦਾ ਬਚਾ ਕੇ ਤਿਆਰ ਗੱਲ।
ਹੂੰ ਹੂੰ
ਭੋਲੂ ਨੇ ਕਰੀ ਆ ਪਰਸੋਂ, ਉਹਨੇ ਤੇਰਾ ਗੁੱਲੀ ਡੰਡਾ ਵੀ ਲੈ ਲੈਣਾ ਤਾਂ ਬੜਾ ਛੋਟਾ
ਹੂੰ
ਕਿਹੜੀ ਨੇ?
ਏਸੀਐਮ ਨਾਈਨ ਨੇ, ਉਹਨੇ ਤੇਰਾ ਚੌੜਾ ਪੱਤਾ ਵੀ ਲੈ ਲੈਣਾ ਤਾਂ ਜਿਹੜੀ ਤੇਰੀ ਬੂਈ ਸੀ ਉਹ ਵੀ ਲੈ ਲੈਣੀ ਸੀ
ਹਾਂ
ਜਿਹੜੀ ਉਹ ਕੰਡੇ ਵਾਲੀ,
ਕਿੰਨੀ ਪੈਣੀ ਦੀ ਸਿੰਚਾਈ?
ਏਸੀਐਮ ਨਾਈਨ।
ਉੱਥੇ ਹੋਰ ਤਾਂ ਕੁਝ ਨਹੀਂ ਹੈਗਾ ਇੰਨਾ।
ਉਹ ਆਈਸੀਐਮ ਨਾਈਨ।
ਜਿਹੜਾ ਕੰਡੇ ਬੁੱਟੀ ਹੁੰਦੀ, ਕੰਡੇ ਬੁੱਟੀ ਉਹ ਸਾਲੀ ਬਹੁਤ ਜ਼ਿਆਦਾ।
ਹਾਂ ਹਾਂ ਉਹ ਵੀ ਲੈ ਲੈਣੀ ਸੀ ਉਹਨੇ।
ਉਹ ਮੇਰੀ ਗੱਲ ਸੁਣ, ਜਿਹੜੀ ਇਹ ਕਰੀ ਆ ਹੁਣ ਕੱਲੀ ਕੱਲੀ ਕਰੀ ਆ
ਹਾਂ ਚੱਲ ਮੈਨੂੰ ਨਹੀਂ ਪਤਾ ਤਾਂ ਕਿਹੜੀ ਕਰੀ ਆ।
ਉਹ, ਮੈਂ ਨਹੀਂ ਭੋਲੂ ਨੇ ਕਰੀ ਜਿਹੜੀ ਤੂੰ ਤੂੰ ਦੱਸਦਾ ਹੁਣ ਕੱਲੀ
ਹਾਂ ਏਸੀਐਮ ਨਾਈਨ ਆ ਉਹ
ਤੇ ਉਹ
ਉਹ ਕਰੀ ਆ।
ਬਾ ਕੱਲੀ ਹੋਣੀ ਆ ਉਹ।
ਫਿਰ ਸਨਕੋ ਨਹੀਂ,
ਗੁੱਲੀ ਡੰਡਾ ਕਹਿ ਦਿੰਦਾ ਚਾਹੀਦਾ ਉਹਨੂੰ।
ਉਹ ਚ ਤਾਂ ਉਹ ਚ ਉਹ ਚ ਦੋ ਸਾਲਟ ਆ ਬਾਈ, ਇੱਕ ਤਾਂ ਉਹ ਚ ਟੌਪਿਕ ਆ ਗਈ
ਮੈਨੂੰ ਐ ਸਨਕੋਰ ਦਾ ਕੰਮ ਕਰਦੀ ਆ
ਹਾਂ
ਥੋੜੀ ਪਰਸੈਂਟੇਜ ਆਉਂਦੀ ਆ, ਇੱਕ ਆ ਗਈ ਸਨਕੋਰ।
ਹਾਂ ਅੱਛਾ
ਸਨਕੋਰ ਨੇ ਬੂਈ ਨਹੀਂ ਛੱਡਣੀ, ਜਿਹੜਾ ਕੋਈ ਮਾੜਾ ਮੋਟਾ ਚੌੜੇ ਪੱਤੇ ਵਾਲਾ ਉਹ ਵੀ ਲੈ ਲੈਣਾ।
ਹਾਂ। ਹੁਣ ਜਿਹੜੀ ਮੰਡਮਾ ਕਰਨੀ ਮੈਂ ਉਹੀ ਕਰ ਦਵਾਂ।
ਨਾਲੇ ਉਧਰ ਸਰਕੋਰ ਪਾਤਾ ਆਇਆ ਤੂੰ
ਉਰਲੇ ਪਲਾਟ ਤਾਂ ਰਹਿੰਦੀ ਐ, ਉੱਥੇ ਵੀ ਦਿਖਦਾ ਮਾੜਾ ਮਾੜਾ ਕੋਈ ਲੰਡਾ ਜੰਮਦਾ, ਉਹੀ ਪਾ ਦਵਾਂ।
ਤੇ ਉਹ ਚ ਵੀ ਸਰਕੋਰ ਪਾ ਦੇ ਯੂਰੀਏ ਚ, ਜੇ ਬਹੁਤੀ ਹਾਂ ਜੇ ਬਹੁਤੀ ਵੱਡੀ ਨਹੀਂ ਹੋਈ ਹਲੇ
ਧਰਤੀ ਤੇ ਹੋ ਗਈ।
ਫੇਰ ਤਾਂ ਸਪਰੇਅ ਕਰਨੀ ਸਪਰੇਅ ਕਰ।
ਨਾ, ਸਨਕੋਰ ਦਾ ਕੰਮ ਅਸ ਕਰਨਾ ਮੈਂ।
ਪਤਾ ਕੀ ਗੱਲ ਆ, ਉਹ ਦਵਾਈ ਥੋੜੀ ਜਿਹੀ ਬਚਾ ਕੇ ਕਰਨੀ ਪੈਂਦੀ ਆ,
ਉਹ ਦੱਸ ਭਾਈ,
ਹਾਂ ਚੜਦੀ ਐ
ਚੜਦੀ ਥੋੜੂ ਆ, ਤੈਨੂੰ
ਉਹ ਭਾਈ, ਉਹ ਉਹ ਭਾਈ
ਵੀ ਹੋਵੇ ਵੀ ਡਬਲ ਨਾ ਵੱਜਵੇ।
ਨਹੀਂ ਜਾਣਨੀ ਕਣਕ ਨੂੰ। ਹਾਂ ਕਣਕ ਨੂੰ ਜਾਣਨੀ ਆ ਉਹ, ਸਨਕੋਰ ਹੁੰਦੀ ਆ ਨਾ ਉਹਦੇ ਚ।
ਹਾਂ ਕਣਕ ਨੂੰ ਜਾਨੀ ਐ।
ਨਾ, ਸਨਕੋਰ ਦੀ ਸਪਰੇਅ ਨਹੀਂ ਕਰਨੀ ਸੀ, ਕਿਆ ਮਤਲਬ ਇਹ?
ਨਹੀਂ ਉਹ ਕਰ ਲੈਣੀ ਤੂੰ, ਮਿਸ਼ਰਣ ਬਹੁਤ ਵਧੀਆ ਹੈਗਾ ਅੱਗੇ ਉਹ
ਸਨਕੋਰ ਨਾ, ਸਨਕੋਰ ਵੀ ਕਰਨੀ ਫਿਰ ਮੈਂ
ਹੈ।
ਸਨਕੋਰ ਨਹੀਂ ਕਰਨੀ ਸੀ ਭਾਈ।
ਉਹ ਹੋ ਯਾਰ ਉਹ ਜੋ ਮਿਸ਼ਰਣ ਦੇ ਸਾਰੇ ਹੀ ਆ ਉਹਦੇ ਚ, ਜਿਹੜੀ ਟੂ ਸਾਰੇ ਹੀ ਇਕੱਠੇ ਆ।
ਉਹ ਦਵਾਈ ਚ ਸਾਰੇ ਕੱਪ ਐ, ਐ ਸਮਝ ਲੈ।
ਹੁਣ ਤਾਂ ਜਿਹੜੀ ਤਾਂ ਟੂ ਫੋਰਟੀ ਪਾਈ ਆ ਨਾ, ਇਹ ਵੀ ਥੋੜੀ ਕਣਕ ਨੂੰ ਚੱਕ ਲੈਂਦੀ ਆ, ਬੜੀ ਨੂੰ।
ਹਾਂ
ਛੋਟੀ ਨੂੰ ਤਾਂ ਠੀਕ ਆ ਟੂ ਫੋਰਟੀ, ਬੜੀ ਨੂੰ ਫਿਰ ਸਨਕੋਰ ਵੀ ਰਲ ਗਈ ਤੇਰੀ ਵਿੱਚੇ, ਟੂ ਫੋਰਟੀ ਰਲ ਗਈ।
ਹੁਣ ਮੇਰੀ ਗੱਲ ਸੁਣ ਉਹ ਬੰਮੇ, ਹੁਣ ਮੇਰੀ ਵੀ ਸੁਣ ਲੈ ਗੱਲ।
ਹਾਂ
ਹੁਣ ਮੈਂ ਰੇਤਾ ਜਾਂ ਮੇਰੀ ਮਹੀਨੇ ਦੀ ਕਣਕ ਹੋ ਗਈ ਸਮਝ ਲਾ, ਉਹ ਹੋ ਗਈ ਹੁਣੀ ਮਹੀਨੇ ਦੀ, ਹਾਂ ਨਾ।
ਹਾਂ ਹੋ ਗਈ ਹੋਊਗੀ।
ਹੁਣ ਉਹਦੇ ਬਾਅਦ ਉੱਥੇ ਗੁੱਲੀ ਡੰਡਾ ਵੀ ਨਹੀਂ ਹੋਣਾ, ਚੌੜਾ ਪੱਤਾ ਹੋਣਾ, ਇੱਕ ਬੂਈ ਹੋਣੀ ਹੈ ਤੇਰੀ।
ਹੁਣ ਹੀ ਨਹੀਂ ਫਿਰ।
ਕਿਹੜੀ ਕਰਾਂ ਰੇ ਬਸ ਨਾ ਕਿਆ ਕਰਾਂ ਦੱਸ ਹੁਣ।
ਨਹੀਂ ਦੇਖ, ਜੇ ਤਾਂ ਹੁਣ ਜੰਮੇ ਆ ਵਿਚੌੜਾ ਪੱਤਾ, ਫਿਰ ਤਾਂ ਟੂ ਫੋਰਟੀ ਮਾਰ ਦੇ ਉਹਨੂੰ।
ਹਾਂ ਅੱਛਾ, ਜੰਮਿਆ ਪਿਆ ਮੜ ਮੜ ਜੰਮਦਾ ਹੈ, ਉਹਨੇ ਜੰਮਣ ਵੀ ਜੰਮਦਾ ਵੀ ਮਾਰੀ ਜਾਣਾ, ਜੰਮਿਆ ਵੀ ਮਾਰ ਦੇਣਾ।
ਹਾਂ ਬਸ ਟੂ ਫੋਰਟੀ ਮਾਰ ਦੇ, ਗੈਲ ਪਾ ਲਈ ਥੋੜੀ ਜਿਹੀ ਸਨਕੋਰ, ਕਿਉਂਕਿ ਉਹ ਕਣਕ ਆ ਛੋਟੀ, ਉਹਦੇ ਥੱਲੇ ਚਲੇ ਜਾਣਾ।
ਠੀਕ ਹੈ ਠੀਕ ਹੈ। ਹਾਂ
ਜਿੱਦਾਂ ਕਣਕ ਬੜੀ ਹੋ ਗਈ ਫਿਰ ਪੱਤੇ ਫਿਰ ਟਿਕਣ ਲੱਗ ਜਾਂਦਾ, ਫਿਰ ਸਨਕੋਰ ਕਰੀ ਵੀ ਨਾ ਥੋੜੀ ਜਿਹੀ ਪੱਤੇ ਨੂੰ ਝੁਲਝਾ ਲੈਂਦੀ ਆ।
ਹਾਂ ਵੀ ਸਪਰੇਅ ਕਰੀਏ ਕਰੋ ਯੂਰੀਏ ਚ?
ਨਹੀਂ ਸਪਰੇਅ ਕਰਦੇ ਨਾ।
ਆਹ ਸਪਰੇਅ ਹੋ ਗਈ, ਉਹੀ ਕਹਿੰਦਾ ਮੈਂ ਤੈਨੂੰ।
ਹਾਂ ਹੂੰ ਡੋਜ਼ ਘੱਟ ਰੱਖੀ ਸਨਕੋਰ ਵਾਲੀ।
ਮਾਹੌਲ ਰੇਤੇ ਮੈਂ ਥੋੜੀ ਅਸਰ ਜ਼ਿਆਦਾ ਕਰਦੀ ਹੈ।
ਨਹੀਂ ਰੇਤੇ 'ਚ ਉਹੀ ਤਾਂ ਚੱਕਰ ਹੈ, ਡੋਜ਼ ਥੋੜੀ ਜਿਹੀ ਘੱਟ ਰੱਖ ਕੇ ਕਰ ਲਈ, ਸਨਕੋਰ ਵੀ ਕਰ ਲਈ, ਰੱਖ ਰੇਤੇ 'ਚ ਘੱਟ।
ਹੂੰ, ਡਾਕਰ ਮੈਂ ਤਾਂ ਹੁਣ ਆਪਾਂ ਵੱਧ ਵੀ ਪਾਉਂਦੇ ਆ, ਰੇਤੇ ਮੈਂ ਘੱਟ ਪੈਂਦੀ ਹੈ। ਹਾਂ
ਟੂ ਫੋਰਟੀ ਵੀ ਹੈਗੀ ਆ, ਜੇ ਬੂਈ ਲੱਗਦੀ ਤਾਂ ਪਾ ਸਨਕੋਰ, ਨਹੀਂ ਤਾਂ ਰਹਿਣ ਦੇ।
ਬੂੰਦ ਤਾਂ ਜੰਮਣੀ ਜੰਮਣੀ ਉੱਥੇ ਜੰਮਦੀ ਆਏ ਸਾਲ।
ਬਾਪੇ ਪਾ ਲਾ ਸਨਕੋਰ, ਫਿਰ ਤਾਂ ਕਹੀ ਤੇਰੀ ਸਨਕੋਰ ਨਹੀਂ ਚੱਕਣੀ ਐ ਬੂਈ।
ਉਹ ਸਰਗੋਰੇ ਚੱਕੂਗੀ ਨੀ, ਹੋਰ ਕੋਈ ਨਹੀਂ ਚੱਕਣੀ ਕਿਸੇ ਨੇ।
ਟੂ ਫੋਰਟੀ ਵੀ ਨਹੀਂ ਚੱਕਦੀ ਇੰਨਾ ਇਹ, ਸਨਕੋਰ ਤਾਂ ਜਦੇ ਦੂਏ ਤੀਏ ਦਿਨ ਚੱਕ ਦਿੰਦੀ ਆ।
ਹਾਂ ਹਾਂ ਸਰਗੋਰ ਚੱਕੂਗੀ। ਹੂੰ ਹਾਂ ਉਹ ਕਰਨਾ ਹੁਣ
ਹੂੰ ਲਾ ਦੇ ਪੰਜ ਸੱਤ ਪੰਪ।
ਲਾ ਦਿੰਦੇ ਆ। ਮੇਰਾ ਭੂਖਣਾ ਖੋ ਗਿਆ ਉਹਦੇ ਚ।
ਲੈ
ਹੁਣ ਮੈਂ ਹੁਣ ਥੱਲੇ ਬਣਾਤੀ ਅੱਗ, ਹੁਣ ਤਾਂ ਫੂਕਣਾ ਝੱਲਣਾ ਕੰਮ ਇਹਦਾ।
ਮਗ ਜਾਣਾ ਇਹਨੇ ਪੰਜ ਚਾਰ ਮਿੰਟ ਚ।
ਹੁਣ ਕਾ ਭਖਣਾ।
ਮਾਗੀ ਆ ਦੇਖ ਬਲਣ ਲੱਗ ਗਈ ਤੇ ਵਿੱਚ ਉੱਪਰ।
ਹੂੰ
ਹੋਰ ਫਿਰ
ਵਾ ਵਧੀਆ ਬਾਈ, ਤੇਰੀ ਡੀਕ ਜੇ ਬੈਠੇ ਤੇ ਜੇ ਤੂੰ ਸਾਜਰੇ ਆ ਜਾਂਦਾ ਤੈਨੂੰ ਖੇਤ ਮਿਣ ਕੇ ਆਉਣਾ ਤਾਂ ਬੂਟੇ ਲਿਆਉਣੇ ਚੱਕ ਕੇ ਮੈਂ ਪਪੂਲਰ ਦੇ
ਹਾਂ ਹਾਂ ਬਾਈ ਦੇਖ ਮਿਲ ਲਿਆ, ਕੱਢ ਦੂੰਗਾ ਤੇਰਾ
ਵੀ ਕਰਮਾ ਚਾਰੇ ਪਾਸੇ ਮਾਰਿਆ ਮੈਂ ਉਹਦੇ।
ਬਸ।
ਠੀਕ ਹੈ ਠੀਕ ਹੈ।
ਹੂੰ ਉੱਧਰ ਤੇ ਉੱਧਰ, ਉੱਧਰ ਤੇ ਉੱਧਰ ਮਾਰ ਕੇ ਮੈਨੂੰ ਲਿਖ ਕੇ ਦੇ ਦੇ ਬਸ।
ਜਾਣੀ ਕਿ ਚਾਰ ਸੌ ਖੇਤ ਬਣਾ ਕੇ ਗੱਠੇ ਲਿਖ ਲਿਆ ਮੈਂ ਵੀ ਇੰਨੇ ਗੱਠੇ ਇੱਧਰ ਨੂੰ, ਇੰਨੇ ਗੱਠੇ ਇੱਧਰ ਨੂੰ।
ਬਸ ਫੁੱਟ ਲਿਖ ਲਿਆ, ਗੱਠੇ ਰਹਿਣ ਦੇ। ਫੀਤਾ ਲੈ ਜੀ ਪੰਜਾਹ ਫੁੱਟ ਦਾ, ਪੰਜਾਹ ਫੁੱਟ ਦਾ ਫੀਤਾ ਲੈ ਜੀ, ਉੱਧਰ ਤੇ ਖੇਤ, ਉੱਧਰ ਤੇ ਖੇਤ, ਮਿਲ ਲਿਆ ਬਸ।
ਫੀਤੇ ਫੀਤੇ ਨਾਲ ਗੱਡਾਂ ਹੈ। ਠੀਕ ਹੈ ਠੀਕ ਹੈ ਠੀਕ ਹੈ ਜੀ।
ਮਿਣ ਕੇ ਦਾਦੀ ਕੱਢ ਦੂੰਗਾ ਤੇਰਾ,
ਵੀ ਇੰਨਾ ਬੂਟਾ ਲੱਗੂਗਾ।
ਜਿੱਧਰ ਨੂੰ ਕਹੂੰਗਾ ਉੱਧਰ ਨੂੰ ਕੱਢ ਦੂੰਗਾ। ਤੇਰਾਂ ਬਾਈ ਤੇਰਾਂ ਪਰ ਲਾਉਣਾ ਉਹ ਵੀ ਕੱਢ ਦਾਂਗੇ, ਲਾਈਨਾਂ ਲਾਉਣੀਆਂ ਲਾਈਨਾਂ ਵੀ ਕੱਢ ਦਾਂਗੇ।
ਠੀਕ ਹੈ ਸਾਰਾ ਕੁਝ ਲੈ ਫਿਰ ਕੱਲ ਨੂੰ ਆਹੀ ਕੰਮ ਕਰਨਾ ਸੀ।
ਕੱਲ੍ਹ ਨੂੰ ਇਹੀ ਕੰਮ ਕਰ।
ਹੂੰ
ਹੋਰ ਤਾਂ ਕੁਛ ਨਹੀਂ ਸਾਲਾ, ਜੇ ਠੰਡ 'ਚ ਜਾਂਦਾ ਨਾ ਸਿਰ ਜਾ ਦੁਖਣ ਲੱਗ ਜਾਂਦਾ।
ਹੂੰ ਧੁੱਪਾਂ ਮਲ ਜਾਊਂ ਬਾਈ, ਕੁਰਸੀ ਵੀ ਬਹਿ ਜੀ, ਤੈਨੂੰ ਕੁਰਸੀ ਵੀ ਬਿਠਾ ਦਿੰਦਾ, ਮੰਜਾ ਅੜਾ ਦੇਣਾ।
ਮੋਟਰਸਾਈਕਲ ਅੱਜ ਮੈਨੂੰ ਸਕੂਲ ਕਹਿੰਦਾ ਸੁਣਤਾ ਲੈ,
ਯਾਰ ਤੂੰ ਮੋਟਾ ਜਿਹਾ ਕੰਬਲ ਚੱਕੀ ਨੂੰ ਅੱਗੇ ਬਿਠਾਉਂਗੇ ਆਪਾਂ ਸਾਰੇ ਕੰਬਲ ਲਪੇਟ ਦਿੰਦੇ ਪਰ।
ਹਾਂ
ਮੋਟੇ ਮੋਟੇ ਬੰਦੇ ਨੇ ਹਵਾ ਲੱਗਣ ਦੇਣੀ। ਮੇਨ ਗੱਲ ਤਾਂ ਸੁਣ ਲੈ, ਅੱਜ ਮੈਂ ਦੋ ਗੇੜੇ ਸਕੂਟਰੀ ਰੋਪੜ ਲਾਇਆ ਹੈ ਬਾਪੂ ਨੂੰ ਲੈ ਕੇ, ਉਹਦਾ ਪਲਾਸਟਰ ਜਿਹਾ ਦਿਖਾ ਕੇ ਲਿਆਇਆ ਤਾਂ ਇੰਨੇ ਚ ਸਾਲਾ ਸਿਰ ਜਿਹਾ ਭਾਰੀ ਹੋ ਗਿਆ।
ਆ ਹਾਂ ਹਾਂ ਇਹ ਤੂੰ ਗੱਡੀ ਲੈ ਸਾਡੀ ਖੜੀ ਖੜੀ ਜੀ ਸਿਰ ਭਾਰ ਗੱਡੀ ਨੂੰ, ਮੋਟਰਸਾਈਕਲ ਪਰ ਠੰਡ ਲੱਗਣੀ ਲੱਗਣੀ ਆ ਬਾਈ।
ਉਹ ਚੱਲ ਮੈਂ ਕਿਹਾ ਬਾਪੂ ਨਾਲ ਸਕੂਟਰੀ ਉਰੇ ਚੱਲਦੇ ਆ।
ਸੱਟ ਵਾਲੀ ਤਾਂ ਸਭ ਤੇ ਹੋਰ ਸੁਣ ਹੋ ਗਈ ਹੋਣੀ ਬਸ ਫਿਰ ਆ ਹੁਣ ਸਾਹਿਬ ਜਦੋਂ ਲੈ ਕੇ ਗਿਆ ਗੱਡੀ ਸਾਡੇ ਵਾਲੀ, ਕਹਿੰਦਾ ਮੈਂ ਵੀ ਦਵਾਈ ਨੂੰ ਜਾਣਾ, ਮੈਂ ਲੈ ਜਾ ਦੋ ਗੇੜੇ ਮੈਂ ਲਾਇਆ ਦਵਾਈ ਵਾਲੇ ਤੇ
ਹੂੰ ਆਹ ਚੀਜ਼ ਹੀ ਸੁਣਨਾ। ਡਾਕਟਰ ਕਹਿੰਦਾ, ਡਾਕਟਰ ਕਹਿੰਦਾ ਮਹੀਨਾ ਤਾਂ ਰਹਿਣਾ ਹੀ, ਕਹਿੰਦਾ ਮਹੀਨਾ ਤਾਂ ਰਹਿਣਾ ਹੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਉਹ ਮੈਨੂੰ ਕਰਦਾ ਤਾ ਫੋਨ, ਮੈਂ ਕਿਹਾ ਮੈਂ ਰੋਪੜ ਦਾ।
ਡਾਕਟਰ ਕਹਿੰਦਾ ਮਹੀਨਾ, ਕਹਿੰਦਾ ਮਹੀਨਾ ਕੁ ਤਾਂ ਲੱਗੇ ਜਾਣਾ।
ਬਸ ਫਿਰ ਫਿਰ ਮੈਨੂੰ ਆ ਗਿਆ ਉਹਦਾ
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਕਿਹਨੂੰ
ਆਹ ਸੁੰਨਪਨ ਹਟਣ ਨੂੰ ਮੈਂ ਕਿਹਾ ਤੁਰਦੇ ਫਿਰ
ਚੱਲ ਹੁਣ ਚੱਲ ਕਿੱਧਰ ਨੂੰ ਬਚਾ ਬਾਈ। ਮੇਰੀ ਗੱਲ ਸੁਣ ਲੈ ਪੰਮੇ, ਸੱਟ ਦਾ ਰਗੜਾ ਤਾਂ ਹੋਈ ਨਾ ਠੀਕ, ਲੱਤ ਬਾਂਹ ਵੱਜ ਗਈ ਸਾਲੀ।
ਫ੍ਰੈਕਚਰ ਦਾ ਔਖਾ
ਹਾਂ ਫੇਰ ਬੰਦਾ ਬੰਨਿਆ ਜਾਂਦਾ ਤਿੰਨ ਤਿੰਨ ਮਹੀਨੇ ਖਾਤਰ।
ਬਾਪੂ ਬੰਨਿਆ ਬਈ ਆ।
ਹਾਂ ਬੰਨਿਆ ਬਈ ਉਹ ਹੁਣ
ਹੂੰ, ਚੱਲ
ਮਹੀਨਾ ਮਹੀਨਾ ਦੋ ਮਹੀਨੇ ਬਰਾਤਰ ਰਹਿ ਜਾਂਦਾ, ਉਹਦੇ ਬਾਅਦ ਬੰਦਾ ਊਂ ਸੱਟ ਮਸੀਂ ਆਉਂਦਾ, ਜਦ ਨੂੰ ਵਜਨ ਵਜਨ ਦੇਣ ਲੱਗਦਾ ਹੈ ਕਿ ਨਹੀਂ? ਫੇਰ
ਬਚਾਓ ਹੋ ਗਿਆ ਚੱਲ।
ਚਲੋ ਖਬਰ ਕਿਹੜੀ ਆਲੂ ਟਾਲੀ ਖੜਾਈ।
ਹੂੰ
ਇਹ ਸਾਲੇ ਦਿਨਾਂ ਦੀ ਗੇੜ ਹੁੰਦਾ ਪੰਮੇ।
ਚਲੋ ਜੀ।
ਗੱਲ ਤਾਂ ਮੈਂ ਇਹਦੇ ਪੈਣਾ ਇਹਦੇ।
ਕਿਹਦੇ ਪੈ ਜਾ ਪੈ ਜਾ ਬੈਠਾ ਲੜਿਆ ਲੜਿਆ ਮੈਂ
ਇਹ ਮੇਰੇ ਕੋਲ ਲੜਿਆ ਨਹੀਂ ਜਦ ਉੱਥੇ ਦੇ ਲੜ ਕੇ ਆਇਆ
ਕਿਤੇ
ਗਵਾਏ
ਮੇਰੇ।
ਮੈਂ ਕਿਤੇ ਮੈਂ ਗੱਡੀ ਫੋਨ ਕਰਦਾ ਵੀ ਗੱਡੀ ਮਾਰੀ ਮੈਂ ਹੈ।
ਮੈਂ ਗਵਾਏ
ਇਹ ਮੇਰੇ ਕੋਲ ਲੜ ਕੇ ਆਇਆ ਜੀ ਉੱਥੇ, ਲੜ ਕੇ ਭੱਜਿਆ ਮੇਰੇ ਕੋਲ, ਮੈਨੂੰ ਗਾਲਾਂ
ਹਾਂ
ਆ ਅਭੀ ਹੋਰ ਤਾਂ ਕੰਮੇ ਹੀ ਹੈ।
ਕੱਢ ਕੇ। ਪੁੱਛ ਲੈ ਬਾਈ ਨੂੰ, ਤੁਹਾਡਾ ਤਾਂ ਕੰਮ ਇਹੀ ਆ, ਗਾਲਾਂ ਕੱਢ ਕੇ ਭੱਜਿਆ ਆ ਆਪ ਇਹ।
ਲੈ ਪਾਪ ਲੱਗ ਗਿਆ ਤੈਨੂੰ ਹੈ
ਮੈਂ ਚਲੇ ਦਾ ਫੇਰ ਉੱਥੇ ਗਿਆ ਤਾਂ
ਚਲੇ ਤਾਂ ਫੇਰ ਗਿਆ।
ਅੱਜ, ਪਾਪ ਲੱਗ ਗਿਆ।
ਚਲੇ ਦਾ ਫੇਰ
ਨਹੀਂ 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 ਭਾਵ ਨਹੀਂ, ਚਲੇ ਤਾਂ ਫੇਰ ਗਿਆ।
ਚਲੇ ਦਾ ਫੇਰ ਗਿਆ ਤਾਂ
ਉੱਥੇ ਮੈਂ ਜਦ ਮੈਂ ਪਿਆ ਤਾਂ ਮੈਨੂੰ ਕੋਲ ਇਹ ਆਇਆ ਇਹ, ਮੈਨੂੰ ਜਾਈ ਨਾ ਹੱਥ ਮਿਲਾਇਆ, ਮੈਨੂੰ ਆ ਕੇ ਹਾਲ ਚਾਲ ਪੁੱਛਿਆ, ਕਹਿੰਦਾ ਆ ਗਿਆ ਯਾਦ?
ਹੂੰ ਹੂੰ ਆ
ਮੈਂ ਕਿਹਾ ਮੇਰੇ ਆ ਗਿਆ ਯਾਦ ਸਾਰਾ, ਤੂੰ ਮੇਰੇ ਕੋਲ ਲੜ ਕੇ ਗਿਆ ਤਾਂ ਪੁੱਛੀ ਨੀ, ਮੈਂ ਕਿਹਾ ਤਾਂ ਨਾ ਅੱਗੇ ਤੈਨੂੰ।
ਹਾਂ ਮੈਂ ਦੁਬਾਰਾ ਯਾਦ ਤਾਂ ਆਇਆ।
ਲੜ
ਮੈਂ ਕਿਹਾ ਮੇਰੇ ਯਾਦ ਆ ਗਿਆ, ਤੂੰ ਮੇਰੇ ਕੋਲ ਲੜ ਕੇ ਗਿਆ ਤਾਂ
ਲੜ ਕੇ ਗਿਆ ਦਾ ਘਰ ਨੱਟ ਗਿਆ ਤੂੰ।
ਘਰ ਨੂੰ ਭੱਜ ਗਿਆ ਤੂੰ ਲੜ ਕੇ।
ਆ
ਹੂੰ
ਚਲੋ ਬਾਈ ਇਹ ਤਾਂ ਚੱਲੀ ਜਾਣਾ ਹੁਣ
ਕਹਿੰਦਾ ਰੱਠ ਕਿੱਥੇ ਹੁੰਦਾ ਹੈ ਬਈ?
ਚਲੋ ਠੀਕ ਹੈ ਜੀ।
ਕਹਿੰਦਾ ਰੱਠ ਕਿੱਥੇ ਨੱਠਣਾ? ਕਹਿੰਦਾ ਹਸਪਤਾਲ ਮਾ ਆਉਣਾ ਪੈ ਗਿਆ ਫਿਰ।
ਕੰਮ ਫੇਰ ਛੇੜ ਦਿੱਤਾ ਕਿ ਮੈਨੂੰ। ਚੱਲ ਬਾਈ ਚੱਲੀ ਜਾਂਦੇ ਤਾਂ।
ਠੀਕ ਹੈ ਜੀ।
ਹੂੰ।